ਕੱਦਾ ਲੱਪੜਾ ਲਾ।
ਤੇਰੇ ਮਾਰ, ਤੇਰੇ ਮਾਰ ਹੈ। ਹੁਣ ਆਦੇ ਵਾਰੀ ਕਿਵੇਂ ਲਾਵਾ ਤੈਨੂੰ?
ਵਾਲਾ ਕੱਸ ਕੇ ਮਾਰੀਆਂ ਨੀ।
ਕਾਸ ਕੇ ਮਾਰਿਆ ਤੇਰੇ।
ਤਾਈ ਕੇ ਘਰੇ ਜਾ ਕੇ ਕੀ ਕਹੂੰਗੀ ਵੀ ਮੈਂ ਮੀਤ ਨੂੰ ਲੈਣ ਆਈ ਆ? ਤਾਈ ਤਾਂ ਆਪ ਮੇਰੇ ਗਲ ਪਊਗੀ। ਰੋਟੀ ਲੱਗੀ ਤਾਈ ਨੇ ਨਾ ਮੇਰਾ ਢੂਕਣਾ ਮੇਰੀ ਗੱਲ ਸੁਣ।
ਲੱਗਦੀ ਐ। ਹਾਏ ਭਾਬੀ, ਆਏ ਕੋ ਬੁੜੀ ਨਹੀਂ ਦੇਖੀ।
ਨੀ ਮਰੋੜਾ ਨਾ।
ਲੈ ਕੁੜੇ, ਕੁੜੀ ਦੀਆਂ ਬਾਹਾਂ ਮਰੋੜੀ ਜਾਂਦੀ ਆ, ਕੀ ਇਹ ਵਕਤ ਕਢਾਉਂਦੀ ਆ ਕੁੜੀ ਦਾ? ਤਾਂ ਹੀ ਕੁੜੀ ਚੁੱਪ ਚੁੱਪ ਰਹਿੰਦੀ ਆ। ਮੈਨੂੰ ਨਹੀਂ ਪਤਾ ਸੀ, ਮੈਂ ਤਾਂ ਆਖਾਂ ਕਿਤੇ ਊਂ ਵਿਚਾਰੀ ਰਹਿੰਦੀ ਹੈਗੀ ਵੀ ਚੱਲ ਮੇਰੇ ਘਰ ਦਾ ਉਹ ਹੋ ਗਿਆ, ਮੈਂ ਰੰਡੀ ਹੋ ਗਈ, ਕਿਵੇਂ ਹੋਊਗਾ ਮੇਰਾ, ਕਿਵੇਂ ਟਾਈਮ ਲੰਘੂ। ਟਾਈਮ ਤਾਂ ਤੇਰਾ ਪੁੱਤ ਮੈਂ ਲੰਘਾਊਂ, ਤੇਰੀ ਭਰਜਾਈ ਨਹੀਂ ਤੇਰਾ ਟਾਈਮ ਲੰਘਾਉਂਦੀ। ਕਿਵੇਂ ਸਿੱਟੀ ਜਾਂਦੀ ਉਹਨੂੰ ਬਾਹਾਂ ਮਰੋੜ ਮਰੋੜ ਦੇ।
ਕੋਈ ਗੱਲ ਨਹੀਂ ਬਾਈ, ਤੁਸੀਂ ਮੈਨੂੰ ਪਹਿਲਾਂ ਹੀ ਦੱਸ ਦਿੰਦੇ ਫੋਨ ਕਰਕੇ। ਓਏ ਇਹ ਕਿੱਥੇ ਕਰਦੀ ਹੈ ਗੱਲ ਯਾਰ, ਤੈਨੂੰ ਪਤਾ ਤਾਂ ਹੈਗਾ। ਚੱਲ ਕੋਈ ਨਾ, ਫਿਰ ਆ ਜੂ ਕੱਲ ਨੂੰ ਫਿਰ ਮੈਂ। ਹੋਰ ਕੀ, ਊਂ ਤਾਂ ਕੰਮ ਕਾਰ ਜਿਹਾ ਬਾਹਲਾ ਅੜਿਆ ਪਿਆ ਯਾਰ। ਠੀਕ ਆ, ਨਾ ਨਾ ਕੋਈ ਨਾ, ਚੰਗਾ ਠੀਕ ਆ ਬਾਈ।
ਕਿਹਦਾ ਫੋਨ ਸੀ?
ਉਸੇ ਦੀ ਸੀ ਜਿੱਥੇ ਕੱਲ ਤੂੰ ਜਾ ਕੇ ਆਈ ਐ।
ਉਸੇ ਦਾ ਕਿਹਦਾ? ਬਾਪੂ ਦਾ?
ਚਾੜਾ ਹੀ ਕੰਮ ਪੂਰਾ।
ਫਿਰ ਹੁਣ ਬਾਪੂ ਜੀ ਮੰਨੇ ਨਹੀਂ ਹੈਗੇ, ਹੁਣ ਮੈਂ ਕੀ ਕਰਾਂ?
ਮੰਨੇ ਨਹੀਂ, ਮਨਾ ਕੇ ਆਉਣਾ ਸੀ ਫਿਰ। ਊਂ ਤਾਂ ਤੇਰੀ ਬਾਪੂ ਹਰੇਕ ਗੱਲ ਮੰਨਦਾ, ਇਹ ਕਿਉਂ ਨਹੀਂ ਮੰਨੀ ਫਿਰ?
ਲੈ ਫਿਰ ਹੁਣ ਗੱਲ ਹੀ ਐਡੀ ਵੱਡੀ ਆ, ਹੁਣ ਬਾਪੂ ਜੀ ਮੰਨੇ ਨਹੀਂ ਹੈਗੇ, ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ ਸੀਗੀਆਂ।
ਹੁਣ ਵੀ ਤਾਂ ਫਿਰ ਮੈਂ ਹੀ ਕੰਮ ਆਉਂਗਾ।
ਕੰਮ ਤਾਂ ਫਿਰ ਹੁਣ ਮੈਂ ਨਾ ਗੁੱਸਾ ਜਿਹਾ ਨਾ ਹੋਈ। ਚਲੋ ਜੇ ਮੇਰਾ ਭਰਾ ਤੁਹਾਡਾ ਆਦਰ ਮਾਣ ਕਰਦਾ, ਤੁਹਾਨੂੰ ਪ੍ਰਾਹੁਣਾ ਤਰਾਉਣਾ ਸਮਝਦਾਗਾ, ਫੇਰ ਹੀ ਉਹਨੇ ਹੱਕ ਨਾਲ ਤੁਹਾਨੂੰ ਕਹਿਤਾ।
ਓਏ ਉਹੀ ਕਰਦਾ ਤੁਹਾਡੇ ਚੋਂ ਕੱਲਾ, ਹੋਰ ਤਾਂ ਕੋਈ ਕਰਦਾ ਨਹੀਂ।
ਤੁਹਾਡੇ ਤਾਂ ਸਾਰੇ ਕਰਦੇ ਆ, ਤੁਸੀਂ ਤਾਂ ਨਾ ਐਵੇਂ ਹੀ ਬਸ ਉਹ ਕਰਨ ਲੱਗ ਜਾਂਦੇ ਹੋਗੇ।
ਹਾਂ, ਆਪ ਹੀ ਉਹ ਕਰਨ ਲੱਗ ਜਾਣਾਗਾ ਫਿਰ। ਹੁਣ ਹੁਣ ਚਾੜਨਾ ਨਹੀਂ ਨਾ ਕੰਮ ਪੂਰਾ ਮੇਰੇ ਬਿਨਾ।
ਮੇਰੀ ਗੱਲ ਸੁਣੋ ਨਾਲੇ।
ਤੇਰੇ ਬੁੜੀਆਂ ਤੋਂ ਵੀ ਕੰਮ ਪੂਰ ਚੜੇ ਨੇ, ਬਣ ਗਈ ਵੱਡੀ ਵਿਚੋਲਣ ਵਿੱਚ।
ਫਿਰ ਜਦੋਂ ਮੇਰੇ ਮੇਰੀ ਗੱਲ ਸੁਣੋ, ਜਦੋਂ ਬਾਪੂ ਮੇਰੇ ਆਖੇ ਨਹੀਂ ਲੱਗਿਆਗਾ, ਫਿਰ ਮੈਂ ਹੁਣ ਮੇਰੇ ਕੀ ਸਾਰੇ ਦੀ ਗੱਲ ਹੈਗੀ?
ਹਾਂ, ਤੈਨੂੰ ਤਾਂ ਐ ਸੀ ਵੀ ਚੋਰੀਆਂ ਚੋਰੀਆਂ ਰਿਸ਼ਤਾ ਕਰਾ ਦੂੰ ਮੈਂ।
ਚੱਲ ਕੋਈ ਨਾ, ਮੇਰੀ ਗੱਲ ਸੁਣ ਲਓ, ਹੁਣ ਜੇ ਭਰਾ ਨੇ ਤੁਹਾਨੂੰ ਫੋਨ ਲਾਇਆ ਨਾ ਤਾਂ ਉਹਦੇ ਆਖੇ ਲੱਗ ਜਿਓ ਹੁਣ ਤੁਹਾਡਾ ਮਾੜਾ।
ਓਏ ਉਹਦੇ ਤਾਂ ਆਖੇ ਲੱਗੂਗਾ, ਗੱਲ ਕਰ ਜੀ ਨਹੀਂ ਕਰਦਾ ਮੇਰਾ ਜਿਹੜਾ ਤੂੰ ਮੈਨੂੰ ਝੂਠ ਬੋਲਦੀ ਰਹੀ ਆ।
ਮੈਂ ਕੀ
ਕੰਮ ਆ, ਮੈਨੂੰ ਤਾਂ ਕਹਿੰਦੀ ਕੰਮ ਆ, ਤੂੰ ਮੈਨੂੰ ਉਦੋਂ ਨਹੀਂ ਦੱਸ ਦੇ ਵੀ ਭਾਈ ਆਹ ਕੰਮ ਆ।
ਫਿਰ ਹੁਣ ਲੈ ਹੁਣ ਮੈਂ ਕੀ, ਮੈਨੂੰ ਤਾਂ ਐ ਸੀ ਕਿ ਇਹ ਬਾਪੂ ਜੀ ਮੰਨ ਜਾਣਾ।
ਲੁੱਕ ਰੱਖਦੀ ਐ ਮੇਰੇ ਤੋਂ, ਲੁੱਕ ਰੱਖਦੀ ਐ ਤੂੰ, ਐ ਨਹੀਂ ਲੁੱਕਾਂ ਰਹਿੰਦੀਆਂ ਹੁੰਦੀਆਂ ਇਹੋ ਜਿਹੇ ਕੰਮਾਂ 'ਚ।
ਉਹ ਤਾਂ ਹੁਣ ਮੈਨੂੰ
ਨਾਲੇ ਮੇਰੀ ਗੱਲ ਸੁਣ ਲੈ, ਕੋਈ ਰਿਸ਼ਤਾ ਰੁਸ਼ਤਾ ਜਿੰਨਾ ਚਿਰ ਬੰਦਾ ਨਾ ਵਿੱਚ ਆਵੇ ਨਾ, ਉਨਾ ਚਿਰ ਪੂਰ ਨਹੀਂ ਚੜਦਾ। ਇਹ ਕਦੇ ਵਾਸਤੇ ਦੇਖ ਲਈ।
ਐਂ ਤਾਂ ਗੱਲ ਹੈਗੀ ਆ।
ਹਾਂ, ਬੁੜੀਆਂ ਦੇ ਅੱਧੀਆਂ ਗੱਲਾਂ ਕੱਚੀਆਂ ਹੁੰਦੀਆਂ ਨੇ ਸਾਰੀਆਂ।
ਹੁਣ ਫਿਰ ਮੇਰੀ ਗੱਲ ਵੀ ਸੁਣ ਲਓ, ਤੁਸੀਂ ਤਾਂ ਮੇਰੇ ਤੇ ਆਹੀ ਗੱਲਾਂ ਮੈਨੂੰ ਸੁਣੀਆਂ ਭੈੜੀਆਂ ਲੱਗਦੀਆਂ ਗੀਆਂ।
ਸੱਚੀ ਗੱਲ ਕਹੇ ਨਾ ਉਹ ਭੈੜੀ ਲੱਗਦੀ ਹੈਗੀ।
ਆਹੋ।
ਨਾਲੇ ਮੇਰੀ ਗੱਲ ਸੁਣ ਲਓ, ਮੇਰੇ ਤੇ ਨਾ ਬਾਹਲਾ ਹੋ ਨਾ ਕਰਿਆ ਕਰੋ। ਹੁਣ ਜੇ ਉਹਨੇ ਬਾਈ ਨੇ ਤੁਹਾਨੂੰ ਫੋਨ ਲਾਇਆ, ਉਹਦੇ ਨਾਲ ਗੱਲ ਨਿਬੇੜੋ, ਮੈਨੂੰ ਨਾ ਬਾਹਲਾ ਕਿਹਾ ਕਰੋ।
ਕੋਈ ਨਾ, ਫਿਰ ਚੱਲਾਂਗੇ ਕੱਲ ਨੂੰ, ਤਿਆਰ ਰਹੀਂ। ਮੈਨੂੰ ਕਹਿ ਤਾਂ ਮੈਂ ਕੱਲ ਨੂੰ ਆਵਾਂਗੇ ਅਸੀਂ।
ਮੈਂ ਤਾਂ ਤਿਆਰ ਹੀ ਹੈਗੀ। ਠੀਕ ਆ, ਠੀਕ ਆ, ਕੋਈ ਨਾ।
ਨਾਲੇ ਉੱਥੇ ਜਾ ਕੇ ਬਾਹਲੀਆਂ ਜਾਵੜੀਆਂ ਹੀ ਨਾ ਮਾਰੀ, ਕਿਤੇ ਉਹੀ ਕਹੀ ਜਾਵੇ ਐ ਕਰੀ ਜਾਂਦਾ, ਐ ਕਰੀ ਜਾਂਦਾ ਐ ਘਰੇ।
ਬਾਪੂ ਨੂੰ ਮਨਾਉਣਾਗਾ।
ਬਾਪੂ ਨੂੰ ਤੂੰ ਸਾਰਾ ਕੁਝ ਦੱਸ ਦਿਆ ਕਰ, ਬਾਪੂ ਨੂੰ ਮਨਾਇਆ ਨਹੀਂ ਫਿਰ ਉਹ ਤਾਂ ਤੇਰਾ ਲਾਡਲਾ ਬਾਪੂ ਉਹ।
ਮੈਂ ਤਾਂ ਨਹੀਂ, ਮੈਂ ਤਾਂ ਐਂ ਕਹਿਣੀ ਆ, ਮੈਂ ਤਾਂ ਐਂ ਕਹਿਣੀ ਆ, ਬਾਪੂ ਨੂੰ ਮਨਾਉਣਾਗਾ, ਕਿਸੇ ਮਰਜ਼ੀ ਹਿਸਾਬ ਨਾਲ ਮਨਾ ਲਈ। ਮੇਰੀ ਤਾਂ ਨਹੀਂ ਉਹ ਰੱਤੀ ਭਰ ਵੀ ਗੱਲ ਮੰਨਦਾ। ਮੈਨੂੰ ਤਾਂ ਉਹਨੇ ਐਂ ਕਹਿਤਾ, ਸਿੱਧੀ ਗੱਲ ਦੱਸਾਂ ਮੈਂ, ਹੁਣ ਨਹੀਂ ਮੈਂ ਲੁਕਾਉਂਦੀ ਹੈਗੀ ਗੀ। ਕਹਿੰਦਾ ਭਾਈ ਜਾਂ ਤਾਂ ਰਿਸ਼ਤਾ ਹੋਊਗਾ ਤੇ ਜਾਂ ਮੈਂ ਰਹੂੰਗਾ, ਨਹੀਂ ਮੈਂ ਤਾਂ ਡੇਰੇ ਵਗ ਜੂ। ਹੁਣ ਤੁਸੀਂ ਦੇਖ ਲਓ ਤੁਸੀਂ ਬਾਪੂ।
ਓਏ ਮੈਂ ਉਹ ਯਾਰ ਉਹੀ ਗੱਲ ਯਾਰ, ਸੋਚਦਾ ਨਹੀਂ ਹੈਗਾ ਜਮਾ ਵੀ ਵੀ ਤੇਰੇ ਘਰੇ ਕੋਈ ਰੋਟੀ ਪਕਾਉਣ ਵਾਲਾ ਹੈ ਨਹੀਂਗਾ, ਹੁੰਦਾ ਰਿਸ਼ਤਾ ਲੈ ਲਾ।
ਉਹੀ ਤਾਂ ਗੱਲ ਆ, ਹੁਣ ਬਾਪੂ ਨੂੰ ਕੌਣ ਸਮਝਾਵੇ?
ਹੁਣ ਐਡੀ ਬੰਟੂ ਦੀ ਪਹਿਲਾਂ ਤਾਂ ਉਮਰ ਹੋ ਰਹੀ ਹੈ, ਪਹਿਲਾਂ ਨੌਕਰੀ ਦਾ ਮਾਰਾ ਕਹਿੰਦਾ ਪਹਿਲਾਂ ਕਰਾਉਂਦੇ ਸੀ, ਉਦੋਂ ਕਹਿੰਦਾ ਮੈਂ ਲੈਂਦਾ ਨਹੀਂ ਹੈ।
ਹੂੰ।
ਹੁਣ ਐਡੀ ਉਮਰ 'ਚ ਯਾਰ ਹੁਣ ਐ ਕੌਣ ਕਰ ਦੂਗਾ ਰਿਸ਼ਤੇ ਦਾ? ਇੰਨੇ ਇੰਨੇ ਜਿਹੜੇ ਨੌਕਰੀਆਂ ਤੇ ਲੱਗੇ ਬੈਠੇ ਆ, ਪੜ੍ਹੇ ਲਿਖੇ, 20 20 ਕਿੱਲੇ ਵਾਲਿਆਂ ਨੂੰ ਨਹੀਂ ਹੁੰਦੇ ਹੁਣ। ਐਰ ਜਿਹਾ ਟਾਈਮ ਆ ਰਿਹਾ ਹੈਗਾ।
ਉਹੀ ਤਾਂ ਗੱਲ ਆ ਗਈ। ਬਾਪੂ ਨੂੰ ਕੌਣ ਸਮਝਾਵੇ ਹੁਣ? ਮੇਰੀ ਤਾਂ ਬਾਪੂ ਨੇ ਗੱਲ ਭਈ ਸੁਣੀ ਨਹੀਂ ਹੈਗੀ ਹੁਣ।
ਓਏ ਪੁਰਾਣੀਆਂ ਗੱਲਾਂ, ਉਹੀ ਬੁੜਿਆਂ ਵਾਲਾ ਦਿਮਾਗ ਯਾਰ, ਸੋਚਦੇ ਤਾਂ ਹੈ ਨਹੀਂਗੇ।
ਤੁਸੀਂ ਦੇਖ ਲਓ, ਜੇ ਹੋ ਜੋਗੇ ਮਨਾ ਲੋਗੇ ਤਾਂ।
ਕੋਈ ਨਾ, ਮੈਂ ਤਾਂ ਜਾ ਕੇ ਗੱਲ ਕਰਕੇ ਦੇਖ ਲੂੰ ਮੈਂ ਤਾਂ, ਜੇ ਮੰਨ ਗਿਆ ਤਾਂ।
ਹੂੰ। ਮੇਰੀ ਗੱਲ ਸੁਣੋ, ਤੁਹਾਡੀ ਤਾਂ ਇੰਨੀ ਠੁੱਕ ਆ ਗਈ, ਤੁਹਾਡੀ ਤਾਂ ਬਾਪੂ ਨੂੰ ਗੱਲ ਮੋੜ ਮੋੜ ਹੀ ਨਹੀਂ ਜਾਣੀ, ਤੁਹਾਡੀ ਤਾਂ ਗੱਲ ਮੰਨ ਹੀ ਲੈਣਗੇ।
ਚੱਲ ਫਿਰ ਦੇਖਦੇ ਆ ਕੱਲ ਨੂੰ ਕੀ ਬਣਦਾ ਗਾ, ਚੱਲਦੇ ਆ ਫਿਰ ਕੱਲ ਨੂੰ। ਨਹੀਂ ਤਾਂ ਅੱਜ ਵੀ ਬਾਈ ਨਾ, ਜੇ ਤੜਕੇ ਦਾ ਫੋਨ ਕਰਿਆ ਹੁੰਦਾ ਮੈਂ ਅੱਜ ਦਿਹਾੜੀਏ ਨਹੀਂ ਪੁੱਛਦਾ ਸੀ ਖੇਤ, ਸਾਰਾ ਕੰਮ ਨਿਮੇੜਤਾ ਹੁੰਦਾ।
ਹਾਂ,
ਹੈਂ,
ਚੱਲ ਮੇਰੀ ਗੱਲ ਸੁਣੋ, ਚਾਹ ਪਾਣੀ ਪੀਣਾ ਤੁਸੀਂ? ਚਾਹ ਲਿਆਵਾਂ?
ਲਿਆ ਦੇ ਜੇ ਕੁੱਟ ਲਿਆ ਕੇ ਦੇਂਗੀ।
ਠੀਕ ਆ, ਚੱਲ ਮੈਂ ਪਹਿਲਾਂ ਪਾਣੀ ਲਿਆ ਦਿੰਦੀ ਆ, ਫਿਰ ਤੁਹਾਨੂੰ ਚਾਹ ਲਿਆ ਦੂੰਗੀ।
ਨਾਲੇ ਕੇਨੀ ਚ ਪਾ ਦੀ, ਖੇਤ ਵੀ ਲੈ ਕੇ ਜਾਣੀ ਆ, ਰੋਟੀਆਂ ਰਾਟੀਆਂ ਬੰਨ ਦੇ।
ਚੱਲ ਕੋਈ ਨਾ, ਰੋਟੀ ਤਾਂ ਬਣਾਈ ਪਈ ਹੈਗੀ, ਚਾਹ ਬਣਾ ਦਿੰਨੀ ਹੈਗੀ ਮੈਂ।
ਹੋਰ ਹੁਣ 2 ਵੱਜਣ ਵਾਲੇ ਨੇ, ਲੇਟ ਹੋ ਗਏ ਪਹਿਲਾਂ ਹੀ।
ਨੇਰੀ ਜੇ ਨੇ ਨਾ ਵਾਧਾ ਵਧਾਤਾ, ਸਾਰੇ ਕਿਤੇ ਰੇਤਾ ਹੀ ਰੇਤਾ ਹੋ ਗਿਆ।
ਕੀ ਕਰੀ ਜਾਨੀ? ਬਾਹਲੇ ਹੀ ਕੰਮ ਜਿਹਾ ਕਰਨ ਲੱਗ ਰਹੀ ਐ।
ਸਤਿ ਸ਼੍ਰੀ ਅਕਾਲ ਤਾਈ, ਹੋਰ ਠੀਕ ਹੈ?
ਠੀਕ ਐ, ਤੂੰ ਦੱਸ ਕਿਵੇਂ ਐ?
ਮੈਂ ਤਾਂ ਠੀਕ ਆ ਤਾਈ, ਕਿਵੇਂ ਆਉਣਾ ਹੋਇਆ ਹੁਣ? ਠੀਕ ਆ ਤੂੰ?
ਹਾਂ, ਮੈਂ ਤਾਂ ਠੀਕ ਐ, ਤੂੰ ਦੱਸ ਕਿਵੇਂ ਐ?
ਕਿਵੇਂ ਤਾਈ? ਮੈਂ ਤਾਂ ਠੀਕ ਐ, ਵਧੀਆ, ਚੰਗੀ ਭਲੀ ਤੇਰੇ ਸਾਹਮਣੇ ਖੜੀ ਐ।
ਮੈਂ ਤਾਂ ਮੀਤ ਨੂੰ ਲੈਣ ਆਈ ਆ।
ਲੈ ਤਾਈ, ਮੇਰੀ ਗੱਲ ਤਾਂ ਸੁਣ, 2 ਦਿਨ ਤਾਂ ਹੁਣ ਤੁਹਾਡੇ ਘਰੇ ਲਾ ਕੇ ਆਈ, ਹੁਣ ਸਾਡੇ ਵੀ ਕੰਮ ਧੰਦੇ ਹੈਗੇ ਆ, ਐ ਨਾ ਰੋਜ਼-ਰੋਜ਼ ਨਾ ਲੈ ਕੇ ਜਾਇਆ ਕਰ ਤਾਈ ਉਹਨੂੰ।
ਨਾ, ਮੈਨੂੰ ਪਤਾ ਹੀ ਐ, ਤੂੰ ਮੀਤ ਨਾਲ ਲੜਦੀ ਰਹਿੰਦੀ ਐ।
ਲੈ ਤਾਈ, ਤੈਨੂੰ ਕੌਣ ਕਹਿੰਦਾ? ਮੈਂ ਕਦੋਂ ਮੀਤ ਨਾਲ ਲੜਦੀ ਵੇਖੀ ਐ ਤੂੰ?
ਮੈਂ ਆਪ ਦੇਖ ਲਿਆ ਅੱਖੀ ਹੁਣ ਤੈਨੂੰ।
ਲੈ ਤਾਈ, ਮੇਰੀ ਗੱਲ ਸੁਣ, ਜੇ ਕੋਈ ਹੁਣ ਗਲਤੀ ਕਰੂਗੀ, ਚੀਜ਼ ਡੋਲੂਗੀ ਕਰੂਗੀ, ਹੁਣ ਫਿਰ ਬੰਦਾ ਝਿੜਕ ਵੀ ਦਿੰਦਾ ਹੁੰਦਾ ਹੈ। ਜੇ ਹੁਣ ਸਾਡੀ ਬੀਬੀ ਜਿਉਂਦੀ ਹੁੰਦੀ, ਬੀਬੀ ਕਿਹੜਾ ਆਪਦੀ ਧੀ ਨੂੰ ਝਿੜਕਦੀ ਨਾ।
ਤੂੰ ਨਾ ਬਾਹਾਂ ਮਰੋੜਦੀ ਸੀ ਮੀਤ ਦੀਆਂ ਫੜ ਕੇ, ਮੈਂ ਚੰਗੀ ਤਰ੍ਹਾਂ ਦੇਖ ਲਿਆ ਤੈਨੂੰ।
ਲੈ ਤਾਈ, ਤੂੰ ਤਾਂ ਨਾ ਮੇਰੀ ਗੱਲ ਸੁਣ, ਮਾੜੀ ਜੀ ਗੱਲ ਨੂੰ ਹੀ ਵਧਾਈ ਜਾਂਦੀ ਆ। ਕੋਈ ਗੱਲ ਨਹੀਂ, ਉਹ ਤਾਂ ਨਾ ਮੀਤ ਡਿੱਗਦੀ ਸੀ, ਮੈਂ ਡਿੱਗਦੀ ਨੂੰ ਤਾਂ ਚੱਕਿਆ ਸੀ।
ਆ ਰਹਿਣ ਦੇ, ਰਹਿਣ ਦੇ, ਤੂੰ ਇਹੋ ਜਿਹੇ ਸੇਫੀਆਂ ਮਾਰਨ ਨੂੰ, ਮੈਨੂੰ ਸਭ ਪਤਾ ਤੇਰੀਆਂ ਗੱਲਾਂ ਦਾ।
ਲੈ ਤਾਈ, ਤੂੰ ਤਾਂ ਨਾ ਉਹੀ ਦੁੱਧ ਦੇ ਵਾਲੇ ਵੱਲੋਂ ਚੜੀ ਜਾਂਦੀ ਆ। ਤੂੰ ਮੈਨੂੰ ਐ ਦੱਸ, ਤੂੰ ਚਾਹ ਪੀ ਲਾ।
ਨਾ ਨਾ, ਮੈਨੂੰ ਤੇਰੀ ਚਾਹ ਚੂਹ ਦੀ ਨੀ ਲੋੜ, ਮੈਂ ਤਾਂ ਕੁੜੀ ਨੂੰ ਆਪਦੇ ਕੋਲੇ ਲੈ ਕੇ ਜਾਊਂ, ਆਪਦੇ ਘਰੇ ਰੱਖੂੰਗੀ। ਜੇ ਤੂੰ ਮਾਂ ਤੈਨੂੰ ਆ ਵੀ ਕੁੜੀ ਦਾ ਕੋਈ ਜ਼ਿੰਮੇਦਾਰ ਨਹੀਂ, ਮੈਂ ਹੈਗੀ ਆ ਤਾਈ ਉਹਦੀ।
ਤਾਈ, ਮੇਰੀ ਗੱਲ ਸੁਣ, ਹੁਣ ਜਦੋਂ ਭਾਈ ਹੁਣ ਸਾਡੇ ਸਿਰ ਤੇ ਜ਼ਿੰਮੇਵਾਰੀ ਸਿੱਟਤੀ ਪਰਮਾਤਮਾ ਨੇ ਪਾਤੀ, ਹੁਣ ਅਸੀਂ ਆਪ ਹੀ ਸਾਂਭਾਂਗੇ। ਤੂੰ ਕਿੰਨਾ ਕੁ ਚਿਰ ਉਹਨੂੰ ਸਾਂਭ ਲੇਂਗੀ ਸਾਡੀ ਕੁੜੀ ਨੂੰ?
ਕੋਈ ਨਹੀਂ, ਮੈਨੂੰ ਸਾਰਾ ਪਤਾ ਹੈਗਾ, ਮੈਂ ਵਕਤ ਉਹਦਾ ਕਢਾਉਂਗੀ, ਤੂੰ ਨਹੀਂ ਕਢਾ ਸਕਦੀ ਉਹਦਾ ਵਕਤ।
ਤਾਈ, ਮੇਰੀ ਗੱਲ ਸੁਣ ਲੈ, ਤੂੰ ਅੱਡ ਹੋਣ ਵਾਲੀਆਂ ਗੱਲਾਂ ਨਾ ਕਰ। ਮੇਰੀ ਗੱਲ ਸੁਣ, ਤੇਰੇ ਵੀ ਘਰੇ ਨੂੰਹ ਪੁੱਤ ਹੈਗੇ ਆ, ਨਾਲੇ ਹੁਣ ਮਟਿਆਰ ਜਵਾਨ ਕੁੜੀ ਨੂੰ ਤੂੰ ਆਪਦੇ ਘਰੇ ਲੈ ਕੇ ਜਾਏਂਗੀ, ਇਹ ਕੋਈ ਚੰਗੀ ਗੱਲ ਨਹੀਂ। ਇੱਕ ਅੱਧੇ ਦਿਨ ਦੀ ਤਾਂ ਚੱਲ ਗੱਲ ਹੁੰਦੀ ਆ ਵੀ ਭਾਈ ਕੰਮ ਧੰਦਾ ਕਰ ਦੂ ਤੇਰਾ, ਚੱਲ ਅਸੀਂ ਵੀ ਚੱਲ ਮੰਨ ਲਿਆ। ਆ ਤਾਂ ਤਾਈ ਤੂੰ ਤਾਂ ਉਹੀ ਲੜੀ ਜਾਨੀ। ਕਿਹਨੇ ਤੈਨੂੰ ਇਹੋ ਜਿਹੀਆਂ ਗੱਲਾਂ ਕਹਿ ਕਿ ਮੀਤ ਕਹਿੰਦੀ ਆ?
ਮੀਤ ਨੇ ਕੋਈ ਕਿਹਾ ਨਹੀਂ ਮੈਨੂੰ, ਮੈਂ ਆਪ ਅੱਖੀ ਦੇਖ ਲਿਆ ਤੈਨੂੰ, ਤੂੰ ਸੱਚ ਨਹੀਂ ਮੰਨਦੀ ਹੈਗੀ। ਮੈਂ ਮੀਤ ਦਾ ਸੱਚ ਨਹੀਂ ਮੰਨਦੀ, ਮੈਂ ਆਪਦੇ ਅੱਖੀ ਦੇਖੇ ਬਿਨਾ, ਕੰਨੀ ਸੁਣੇ ਬਿਨਾ, ਠੀਕ ਹੈ?
ਚੱਲ ਕੋਈ ਨਾ ਤਾਈ, ਭੱਜੂ ਭੱਜੂ ਕਾਹਤੋਂ ਕਰਦੀ? ਤੂੰ ਬਹਿ ਜਾ, ਚਾਹ ਪਾਣੀ ਪੀ ਕੇ ਜਾਈ।
ਨਾ, ਮੈਂ ਨਹੀਂ ਚਾਹ ਦੀ, ਮੈਨੂੰ ਤਾਂ ਲੋੜ ਨਹੀਂ, ਤੂੰ ਪਿਆਤੀ ਚਾਹ ਬਥੇਰੀ। ਮੈਂ ਉਹਦੇ ਤੋਂ ਕੁੜੀ ਤੇ ਵਕਤ ਪਿਆ ਹੈਗਾ, ਮੈਂ ਕਢਾਉਂਗੀ।
ਚੱਲ ਕੋਈ ਨਾ ਤਾਈ, ਤੇਰੀ ਮਰਜ਼ੀ ਆ।
ਹਾਂ, ਚੰਬੜੀ ਹੈ ਬਾਲੀ।
ਲੈ ਤਾਈ ਉਦੋਂ ਪਤਾ ਨਹੀਂ ਤਾਈ ਨੇ ਕਿਹੜੇ ਵੇਲੇ ਬਾਂਹ ਮਰੋੜਤੀ ਵੇਖ ਲਈ। ਚੱਲ ਕੋਈ ਨਾ, ਤਾਈ ਦਾ ਕੀ ਕਹਿੰਦੀ, ਇਹ ਕਿਹੜਾ ਜਾ ਕੇ ਹੈਪੀ ਨੂੰ ਦੱਸ ਦੂਗੀ, ਬਾਕੀ ਤਾਈ ਕੀ ਕਰ ਦੂਗੀ। ਇਹੋ ਜਿਹੀਆਂ ਗੱਲਾਂ ਨੂੰ ਤਾਂ ਮੈਂ ਤਾਂ ਉਹੀ ਪਾਸੇ ਨਾਲ ਹੀ ਮੰਨ ਲੈਂਦੀ ਹੁੰਦੀ ਹਾਂ।
ਲੈ ਆਹ ਤਾਈ ਕਿਵੇਂ ਤੁਰੀ ਆਉਂਦੀ ਐ।
ਆ ਬੈਠਾ ਹੈਪੀ ਤਾਂ। ਹੋ ਠੀਕ ਹੈ ਹੈਪੀ?
ਹਾਂ ਤਾਈ, ਵਧੀਆ ਠੀਕ ਆ। ਤੂੰ ਕਿਵੇਂ ਅੱਜ ਖੇਤ ਆ ਗਈ?
ਮੈਂ ਖੇਤ ਕੀ ਆ ਗਈ, ਮੈਂ ਤਾਂ ਅੱਜ ਦੇਖਿਆ ਕੁੜੀ ਦਾ, ਤੇਰੀ ਭੈਣ ਦਾ ਆਪਣੀ ਦਾ।
ਹਾਂ।
ਤੇਰੀ ਤੀਵੀਂ ਬਾਹਾਂ ਮਰੋੜੀ ਜਾਵੇ ਕੁੜੀ ਨੂੰ, ਕੁੱਟੀ ਜਾਵੇ।
ਅੱਛਾ।
ਹਾਂ, ਤੇ ਤੂੰ ਲੀੜਾ ਕੱਪੜਾ ਪਾ ਤੇ ਮੈਂ ਲੈ ਕੇ ਜਾਂਦੀ ਉਹਨੂੰ ਆਪਦੇ ਘਰੇ।
ਉਹ ਤਾਈ ਚੱਲ ਲੀੜਾ ਕੱਪੜਾ ਤਾਂ ਪਾ ਦੂੰਗਾ, ਲੈ ਜੀ। ਗੱਲ ਕਰ ਉਹ ਨਹੀਂ ਅੱਗੇ ਉਹਦੀਆਂ ਬਾਹਾਂ ਮਰੋੜੀ ਜਾਂਦੀ ਆ ਉਹ।
ਉਹਨੂੰ ਰੋਟੀ ਦੇਣੀ ਔਖੀ ਹੋਈ ਪਈ ਆ, ਉਹ ਨੀ ਵਕਤ ਕਢਾ ਸਕਦੀ ਤੇ ਤੂੰ ਨਾ ਕਿਉਂ ਗੱਲਾਂ ਕਰਾਉਣਾ ਲੋਕਾਂ ਤੋਂ? ਕੁੜੀ ਦਾ ਥਾਂ ਦੇਖ ਤੇ ਤੋਰ, ਕੰਮ ਨਹੀਂ ਛੱਡਦਾ ਤੂੰ।
ਉਹ ਤਾਈ ਥਾਂ ਤਾਂ ਕੋਈ ਦੇਖੀ ਜਾਂਦਾ ਹੈਗਾ, ਕੋਈ ਢੰਗ ਦਾ ਕੋਈ ਥਾਂ ਜਾਂ ਮਿਲਦੀ ਨਹੀਂ।
ਮਿਲਦਾ ਕਿਉਂ ਨੀ? ਜੇ ਕੰਮ ਛੱਡੇਗਾ ਘਰੋਂ ਫੇਰ ਜਾਵੇਂਗਾ, ਨਿਕਲੇਗਾ ਕਿਸੇ ਪਾਸੇ, ਫੇਰ ਹੀ ਥਾਂ ਮਿਲੂ। ਹੁਣ ਇਹ ਘਰੇ ਬੈਠੇ ਨੂੰ ਤਾਂ ਨਹੀਂ ਮਿਲਦਾ।
ਇਹ ਤਾਂ ਗੱਲ ਤੇਰੀ ਸਹੀ ਹੈ ਤਾਈ।
ਹਾਂ।
ਅੱਛਾ ਚੱਲ ਕੋਈ ਨਾ, ਦੇਖਦਾ ਮੈਂ ਜਾ ਕੇ ਨਾ ਕਰਦਾ ਹਰਪ੍ਰੀਤ ਨਾਲ ਗੱਲ ਵੀ ਤੂੰ ਉਹਨੂੰ ਕੁੜੀ ਤੋਂ ਕੀ ਭਾਲਦੀ ਹੈ, ਉਹਨੂੰ ਸਾਰਿਆਂ ਦਾ ਉਹਦੀਆਂ ਬਾਹਾਂ ਮਰੋੜੀ ਨੇ ਵੀ ਇਹ ਤੇ ਐਡੀ ਬਿਪਤਾ ਪਈ ਪਈ ਹੈ, ਉਹਦਾ ਕੀ ਸੋਚਣਾ। ਤਾਂ ਹੀ ਮੈਂ ਕਹਾਂ ਵੀ ਕੁੜੀ ਚੁੱਪ ਚੁੱਪ ਕਿਉਂ ਰਹਿੰਦੀ ਹੈ, ਦੱਸਦੀ ਮੈਨੂੰ ਹੈ ਨਹੀਂ ਕੁੜੀ।
ਤੈਨੂੰ ਕੀ ਦੱਸਿਆ ਉਹ? ਉਹਨੂੰ ਐਵੇਂ ਜੇ ਮੇਰਾ ਦੱਸਦਾ ਮੇਰੇ ਭਰਾ ਨੂੰ ਲੜੂਗਾ, ਕੁੱਟੂ ਮਾਰੂਗਾ, ਫੇਰ ਕਹਾ ਮੈਨੂੰ ਉਦੋਂ ਜ਼ਿਆਦੇ ਲੜੂਗੀ। ਨਹੀਂ ਤੈਨੂੰ ਪਤਾ ਐ ਨਹੀਂ ਪਤਾ, ਨਹੀਂ ਤੈਨੂੰ ਕੁੱਟ ਕੇ ਉਹਨੂੰ ਐ ਕਹਿੰਦੀ ਹੋਊਗੀ ਵੀ ਜਾਣਦੀ ਆ ਜੇ ਦੱਸਿਆ ਉਹਦੇ ਭਰਾ ਨੂੰ।
ਗੱਲ ਤਾਂ ਇਹੀ ਹੈ ਤਾਈ ਤੇਰੀ। ਗੱਲ ਤਾਂ ਕੋਈ ਨਾ ਕੁਛ ਹੋਊ ਵੀ ਅੱਜ ਤੂੰ ਅੱਖੀ ਦੇਖਿਆ ਤਾਈ ਆਪਦੇ।
ਹਾਂ, ਮੈਂ ਜਮਾ ਅੱਖੀ ਦੇਖਿਆ ਉਹਦੇ।
ਕੋਈ ਨਾ, ਕਰਦਾ ਘਰੇ ਜਾ ਕੇ ਇਹਦੀ ਤੋੜਦਾ ਲੱਤ ਪਹਿਲਾਂ ਮੈਂ ਇਹਨੂੰ ਸੁਧਾਰਨਾ।
ਹਾਂ,
ਕੁੜੀ ਨੂੰ ਤਾਂ ਤੂੰ ਕਿੱਥੇ ਲਿਆਏਂਗੀ ਤਾਈ? ਕੋਈ ਗੱਲ ਨਹੀਂ, ਕੁੜੀ ਤਾਂ ਮੈਂ ਰੱਖ ਲੂੰਗਾ। ਜੇ ਤੂੰ ਲੈ ਕੇ ਜਾਣਾ, ਚੱਲ ਕੋਈ ਕੰਮ ਧੰਦਾ ਤੈਨੂੰ ਤਾਂ ਮੈਂ ਭੇਜ ਦੂੰ ਉਧਰ।
ਕੰਮ ਧੰਦਾ ਮੈਨੂੰ ਪੁੱਤ ਜਮਾ ਨਹੀਂ, ਮੈਂ ਤਾਂ ਘਰੇ ਆਪ ਲੈ ਕੇ ਜਾਊਂ ਹੈਪੀ ਨੂੰ। ਮੈਂ ਤਾਂ ਦੇਖ ਲਿਆ ਕੁੜੀ ਨੂੰ ਤਾਂ ਬਾਂਹ ਫੜ ਕੇ ਝੰਜੋੜ ਕੇ ਸਿਰ ਤੱਕ ਧੋਲੀ ਨਾ ਮਾਰਿਆ ਕੁੜੀ ਨੂੰ।
ਤੂੰ ਲੈ ਜਾ, ਕੋਈ ਨਾ, ਕੁੜੀ ਨੂੰ ਤੂੰ ਲੈ ਜਾ, ਇਹਨੂੰ ਹੱਥ ਨੇ ਮੈਂ ਇਹਦੀ ਆਪੇ ਰੇਲ ਬਣਾਉਂਗੀ। ਤੂੰ ਕੁੜੀ ਨੂੰ ਲੈ ਜੀ, ਤੂੰ ਕੁਛ ਨਹੀਂ ਹੁੰਦਾ, ਉਧਰ 2 ਦਿਨ ਲਾ ਦੂਗੀ, ਕੋਈ ਗੱਲ ਨਹੀਂ।
ਆਹੋ, ਤੂੰ ਨਾ ਦੇਖ ਥਾਂ ਨਹੀਂ ਮੈਨੂੰ ਕਹੇ, ਮੈਂ ਭਾ ਕੇ ਥਾਂ ਮੈਂ ਤੋਰਾਂ ਕੁੜੀ ਨੂੰ।
ਤੂੰ ਤਾਈ ਨਾ ਇਹਦਾ ਥਾਂ ਲੱਭ ਲੈ ਕੋਈ ਤੇ ਨਾਲੇ ਉਹਨੂੰ 2 ਦਿਨ ਲੈ ਜਾ, ਉਹਦੇ ਗੱਲੀ ਬਾਤੇ ਇੰਨੇ ਨਾਲ ਜੀ ਲੱਗ ਜੂਗਾ ਕੁੜੀ ਦਾ, ਤੇ ਤੂੰ ਉਹਨੂੰ ਲੈ ਜਾ। ਇਹਨੂੰ ਮੈਂ ਆਪੇ ਜਦੋਂ ਉਧਰ ਹੋਈ, ਇਹਨੂੰ ਮੈਂ ਅੱਜ ਇਹਦੀ ਰੇਲ ਅੱਜ ਮੈਂ ਬਣਾਉ ਇਹਦੀ।
ਬਣਾਈ ਦੇ ਪੋ ਦਾਰੂ ਦਾ ਪੀ ਲਈ।
ਬਸ ਕੋਈ ਗੱਲ ਨਹੀਂ, ਅੱਜ ਇਹਦੀ ਰੇਲ ਬਣਾਉ, ਤੂੰ ਕੁੜੀ ਨੂੰ ਲੈ ਜਾ ਕਰਾਂ।
ਆਹੋ, ਮੈਂ ਅੱਜ ਲੈ ਕੇ ਜਾਨੀ ਆ ਦੇ ਕੋਲੇ।
ਹਾਂ, ਉਹ ਤੋਂ ਦੇਖਿਆ ਨਹੀਂ ਜਾਂਦਾ ਫਿਰ।
ਠੀਕ ਹੈ।
ਹਾਂ, ਇਹਨੂੰ ਕਰਦਾ ਇਹਨਾਂ ਅੱਜ ਗੱਲ। ਹੁਣ ਕੁੜੀ ਤਾਂ ਅੱਜ ਬਾਗੀ ਜਾਊ, ਅੱਜ ਹੱਥ ਨੇ ਇਹਦੀ ਰੇਲ ਮੈਂ ਬਣਾਉ, ਇਹਨੂੰ ਮੈਂ ਬਣਾਉਣਾ ਬੰਦਾ। ਮੈਂ ਵੀ ਆਖਿਆ ਵੀ ਗੱਲ ਕੀ ਹੈ, ਐਵੇਂ ਮੈਂ ਲੋਕਾਂ ਤੋਂ ਸੁਣਦਾ ਹੁੰਦਾ ਸੀ, ਅੱਜ ਮੇਰੀ ਤਾਈ ਦੱਸ ਗਈ ਮੈਨੂੰ, ਹੁਣ ਤਾਂ ਗੱਲ ਇਹ ਸਹੀ ਹੈ। ਠੀਕ ਹੈ, ਅੱਜ ਕਰੂੰ ਇਹਦੀ ਮੁਰੰਮਤ।
ਕੀ ਹਾਲ ਆ ਬੰਟੂ?
ਠੀਕ ਆ, ਵਧੀਆ।
ਤੂੰ ਇੱਥੇ ਲੁੱਕ ਕੇ ਪੈ ਗਿਆ ਹੈ, ਅਸੀਂ ਕਦੋਂ ਦੇ ਆਏ, ਸਾਡੇ ਕੋਲ ਹੀ ਨਹੀਂ ਆਇਆ ਤੂੰ।
ਉਹ ਕੋਲੇ ਹੁਣ ਬਾਪੂ ਬੈਠਾ ਸੀਗਾ ਯਾਰ, ਮੈਂ ਹੁਣ ਦੱਸ ਕੋਲੇ ਕੀ ਕਰਨਾ। ਤੁਹਾਨੂੰ ਜਿਹੜੀ ਗੱਲ ਕਹੀ ਤੁਸੀਂ ਉਹ ਗੱਲ ਕਰ ਲੈਂਦੇ, ਮੈਂ ਵਗ ਜਾਂਦਾ, ਉਹਨੇ ਕਲੇਸ਼ ਹੀ ਕਰਨਾ ਸੀਗਾ।
ਉਹ ਕਲੇਸ਼ ਤਾਂ ਸਾਨੂੰ ਤਾਂ ਮਿਲ ਪਾਦਾ ਕੇ ਅੰਦਰ ਤੂੰ ਜਮਾ ਲੁੱਕ ਕੇ ਪੈ ਗਿਆ, ਜਿਵੇਂ ਘਰੇ ਹੀ ਨਹੀਂ ਹੁੰਦਾ ਕੋਈ।
ਉਹ ਯਾਰ ਤੈਨੂੰ ਹੁਣ ਬਾਪੂ ਦੇ ਸੁਭਾਅ ਦਾ ਪਤਾ ਤਾਂ ਹੈਗਾ, ਹੁਣ ਬਾਪੂ ਕੋਲ ਬੈਠਾ ਹੀ ਆ, ਐਵੇਂ ਉੱਥੇ ਕੁਛ ਬੋਲੀ ਜਾਂਦਾ, ਉਹ ਮੈਨੂੰ ਦੇਖ ਕੇ ਤਾਂ ਪਤਾ ਨਹੀਂ ਕੀ ਗੱਲ ਆ, ਉਹੀ ਬਲੱਡ ਵਧਾ ਲੈਂਦਾ, ਮੈਂ ਤਾਂ ਹੀ ਨਹੀਂ ਆਇਆ ਹੈਗਾ।
ਮਰਜ਼ੀ ਹੈ ਤੇਰੀ ਭਰਾਵਾ।
ਨਾ ਇਕੱਲਾ ਹੀ ਆਇਆ ਤੇ ਭੈਣ ਨਹੀਂ ਆਈ?
ਕੱਲਾ ਕਿਉਂ ਆਇਆ? ਆਈ ਹੈ ਤੇਰੀ ਭੈਣ ਵੀ ਨਾਲ। ਤੂੰ ਕਿਹੜਾ ਇੱਥੇ ਲਿਆ ਕੇ ਠੰਡਾ ਠੁੰਡਾ ਪਿਆ ਤਾ, ਉਹ ਚਾਹ ਬਣਾਈ ਜਾਂਦੀ ਆ ਉਹ।
ਅੱਛਾ ਅੱਛਾ। ਓਏ ਯਾਰ ਮੈਂ ਜਾਂਦਾ ਸੀਗਾ ਆ, ਹੁਣ ਆਉਣ ਤੋਂ ਪਹਿਲਾਂ ਘੰਟਾ ਲੜ ਕੇ ਹਟਿਆ ਮੇਰੇ ਨਾਲ। ਮੈਂ ਆਖਾਂ ਹੁਣ ਇਹਨੂੰ ਕੀ ਕਹਾਂ, ਮੈਂ ਤਾਂ ਇੱਥੇ ਹੀ ਬਹਿ ਗਿਆ ਆ ਕੇ। ਮੁੜ ਕੇ ਤੁਸੀਂ ਆ ਕੇ ਪਤਾ ਤਾਂ ਮੈਨੂੰ ਲੱਗ ਗਿਆ ਸੀਗਾ, ਫਿਰ ਮੈਂ ਜਾਣ ਕੇ
ਫਿਰ ਪਤਾ ਲੱਗ ਗਿਆ ਜੀ, ਕੋਲੇ ਤਾਂ ਆਉਣ ਦਾ ਹੱਕ ਹੁੰਦਾ।
ਉਹ ਕੋਲੇ ਮੈਂ ਜਾਣ ਕੇ ਨਹੀਂ।
ਓਏ ਐ ਨਹੀਂ ਹੁੰਦਾ, ਮਿਲ ਕੇ ਆ ਜਾਂਦਾ ਚੱਲ, ਜ਼ਰੂਰੀ ਤਾਂ ਨਹੀਂ ਹੈਗਾ ਵੀ ਉੱਥੇ ਬੈਠਣੀ ਐ।
ਉਹ ਮਿਲਣਾ ਹੁਣ ਤੈਨੂੰ ਫੋਨ ਤੇ ਤਾਂ ਆਪਣੀ ਗੱਲ ਹੋਈ ਆ, ਮੈਂ ਵਗ ਜਾਂਦਾ ਨਾ ਗੱਲ ਵੱਧ ਜਾਂਦੀ। ਤੂੰ ਇਹ ਗੱਲ ਦੱਸ ਹੁਣ ਮੈਨੂੰ, ਮੰਨਿਆ ਕਿ ਨਹੀਂ ਮੰਨਿਆ?
ਯਾਰ ਤੈਨੂੰ ਮੈਂ ਜਦੋਂ ਪਿੰਡੋਂ ਹੀ ਕਹਿਦਾ ਸੀਗਾ ਕੱਲ ਵੀ ਤੇਰਾ ਮੈਂ ਕੰਮ ਕਰਕੇ ਜਾਊਂ, ਤੈਨੂੰ ਯਕੀਨ ਹੈਗਾ ਸੀ ਕਿ ਨਾ?
ਉਹ ਯਕੀਨ ਸੀ ਤਾਂ ਹੀ ਤਾਂ ਤੈਨੂੰ ਫੋਨ ਕੀਤਾ।
ਬਸ ਫਿਰ ਮਨਾ ਲਿਆ ਫਿਰ।
ਉਹ ਮੇਰੀ ਗੱਲ ਸੁਣ, ਮੈਂ ਤਾਂ ਉਹਦੇ ਵੀ ਤੈਨੂੰ ਹੀ ਸੱਦਿਆ ਸੀਗਾ, ਕੁੜੀ ਕਹਿੰਦੀ ਲੈ ਬਾਪੂ ਨੂੰ ਤਾਂ ਮੈਂ ਮਿੰਟ 'ਚ ਮਨਾ ਲੂੰਗੀ।
ਉਹ ਪਤਾ ਨਹੀਂ ਭਰਾਵਾ, ਇਹ ਤਾਂ ਮੈਨੂੰ ਤਾਂ ਦੱਸੀ ਉਹਦੇ ਆ ਜਾ ਕੇ, ਜਿੱਦੇ ਇੱਥੇ ਉਹਦੇ ਆਈ ਨਹੀਂ ਹੈਗੀ, ਉਹਦੇ ਕਣਕ ਵੱਢਦੇ ਸੀਗੇ ਸੀ, ਪਤਾ ਨਹੀਂ ਤੂੜੀ ਬਣਾਉਂਦੇ ਸੀ ਯਾਰ, ਤੇ ਉਹਦੇ ਆਈ, ਉਹਦੇ ਹੱਥ ਨੂੰ ਮੁੜ ਕੇ ਗਈ ਅੱਜ।
ਹਾਂ
ਉਹਦੇ ਦੱਸਿਆ, ਕਹਿੰਦੀ ਕਿ ਰਿਸ਼ਤਾ ਹੁੰਦਾ।
ਆ ਠੀਕ ਆ।
ਮੈਂ ਫਿਰ ਕੀ ਦਿੱਕਤ ਮੈਂ ਹੋ ਜਾਣ ਦੇ, ਕਈ ਬਾਪੂ ਨਹੀਂ ਮੰਨਦਾ।
ਉਹ ਤਾਂ ਹੀ ਸੀ ਯਾਰ, ਜਦੋਂ ਮੈਂ ਹੁਣ ਵੀ ਬੰਦਿਆਂ ਵਾਂਗੂ ਗੱਲ ਸਮਝਾਤੀ ਸੀ ਵੀ ਮੈਂ ਕਰਾਉਣਾ ਉੱਥੇ ਕਰਾਉਣਾ, ਕੁੜੀ ਆਈ ਆ ਉਹਦੀ ਨਹੀਂ ਗੱਲ ਮੰਨੀ। ਮੈਂ ਹੁਣ ਤਾਂ ਭਰਾ ਪ੍ਰਾਹੁਣੇ ਨੂੰ ਫੋਨ ਕਰਨਾ ਪਊਗਾ, ਮੈਂ ਕਿਹਾ ਉਹੀ ਟਿਕਾਊਗਾ ਕਿ।
ਕੰਮ ਵੇਲੇ ਯਾਦ ਕਰਦੇ ਹੋ, ਊਂ ਕਦੇ ਫੋਨ ਕਰਿਆ?
ਉਹ ਯਾਰ ਹੁਣ ਉਹੀ ਗੱਲਾਂ, ਉਹ ਤੈਨੂੰ ਪਤਾ ਇਹੋ ਜਿਹਾ ਘਰੇ ਬਜ਼ੁਰਗ ਹੋਵੇ ਦਿਮਾਗ ਤਾਂ ਉਹੀ ਖਰਾਬ ਹੋਇਆ ਰਹਿੰਦਾ।
ਉਹ ਫਿਰ ਅਸੀਂ ਤਾਂ ਨਹੀਂ ਮਾੜੇ।
ਉਹ ਮੈਂ ਤੈਨੂੰ ਕਿਹਾ ਵੀ ਤੂੰ ਮਾੜਾ।
ਫੇਰ ਕਰ ਲਿਆ ਕਰੋ ਯਾਦ ਨਾ, ਤੂੰ ਗੇੜਾ ਮਾਰਦਾ, ਤੈਨੂੰ ਸਾਲ ਹੋ ਗਿਆ ਇਹਨੂੰ।
ਹੁਣ ਮੇਰੀ ਗੱਲ ਸੁਣ, ਇੱਕ ਕੰਮ ਹੋਰ ਕਰਦੇ ਹੁਣ, ਹੁਣ ਆਪਣੇ ਚ ਕੋਈ ਤਾਂ ਜਾਣਾ ਪਊਗਾ ਹੀ, ਜਾਂ ਤਾਂ ਬਾਪੂ ਜੇ ਨਾਲ ਜਾਂਦਾ ਤਾਂ ਉਹਨੂੰ ਕਹਿ ਦੇ, ਤੇ ਨਹੀਂ ਤੁਸੀਂ ਦੋਨੇ ਜਣੇ ਜਾਓ ਤੇ ਉੱਥੇ ਗੱਲ ਕਰਕੇ ਆਓ।
ਹੂੰ। ਅੱਜ ਹੀ ਜਾਈਏ ਫਿਰ?
ਉਹ ਫਿਰ ਹੁਣ ਹਜੇ ਤਾਂ ਮੇਰੀ ਗੱਲ ਸੁਣੋ, 10 ਵਜੇ ਨੇ, ਆਹ ਘੰਟੇ ਦਾ ਰਾਹ ਹੈਗਾ, ਉੱਥੇ ਜਾ ਕੇ ਗੱਲ ਕਰ ਲਓ।
ਮਾਂ ਕਈ ਵਾਰੀ ਫੋਨ ਫਾਨ ਕਰਕੇ ਆਏ ਨੇ ਘਰੇ, ਹੁੰਦਾ ਨਹੀਂ ਕਈ ਵਾਰੀ।
ਉਹ ਵਿਚੋਲੇ ਨੂੰ ਕਰ ਦਾਂਗੇ, ਉਹ ਮੂਹਰੇ ਆ ਜਾਊਗਾ, ਨਾ ਵੀ ਆਊਗਾ ਸਿੱਧੇ ਮੱਥੇ ਗੱਲ ਕਰ ਲਾਂਗੇ। ਵਿਚੋਲੇ ਤੋਂ ਉਹਲਾ ਰੱਖਦੇ, ਨਾਲੇ ਪਤਾ ਲੱਗ ਜੂਗਾ ਜਾਂਦੇ ਨੂੰ।
ਚੱਲ ਦੇਖਦੇ ਆ ਫਿਰ, ਪੁੱਛਦਾ ਮੈਂ ਤੇਰੀ ਭੈਣ ਨੂੰ, ਪੁੱਛਦਾ ਕੀ ਕਹਿੰਦੀ ਆ।
ਹਾਂ, ਤੂੰ ਗੱਲ ਕਰ ਲਾ, ਜੇ ਉਹ ਬਾਪੂ ਨੂੰ ਪੁੱਛ ਲੈ, ਜੇ ਜਾਂਦਾ ਤਾਂ ਠੀਕ ਹੈ, ਨਹੀਂ ਜਾਂਦਾ ਤਾਂ ਠੀਕ ਹੈ। ਹੁਣ ਜਦੋਂ ਬਾਹਲਾ ਤਾਂ ਨਹੀਂ ਬੋਲਿਆ ਹੈਗਾ।
ਚੱਲ ਕੋਈ ਨਾ। ਬਾਪੂ ਦਾ ਹੁਣ ਕਿੱਥੋਂ ਜਾਊਗਾ, ਬਾਪੂ ਤਾਂ ਮਨਾਈ ਮਸਾਂ ਹੈ। ਉਹ ਤਾਂ ਕਹਿੰਦਾ ਯਾਰ ਤੁਸੀਂ ਬਸ ਆਪਦੀ ਮਰਜ਼ੀ ਕਰ ਲਓ, ਕਹਿੰਦਾ ਜਿਵੇਂ ਤੂੰ ਕਹਿਣਾਗਾ ਠੀਕ ਆ ਉਵੇਂ ਕਹਿੰਦਾ ਕਰ ਲਓ।
ਹੂੰ। ਬਸ ਫਿਰ ਠੀਕ ਆ, ਤੁਸੀਂ ਜਾਈ ਆਇਓ।
ਉਹਦਾ ਮੰਨ ਕੇ ਚੱਲ ਯਾਰ ਬਸ ਇੱਕ ਹਾਂ ਜੀ ਕਰੀ ਆ ਉਹਨੇ, ਹਾਮੀ ਭਰਤੀ ਮੰਨਿਆ।
ਹੂੰ। ਉਹ ਕੋਈ ਨਾ, ਉਹ ਤਾਂ ਦਿਲ 'ਚ ਹਾਂ ਹਾਂ,
ਊਂ ਦਾ ਦਿਲ ਚ ਤਾਂ ਨਹੀਂ ਹੈਗਾ ਖੁਸ਼। ਤੈਨੂੰ ਸਿੱਧੀ ਗੱਲ ਦੱਸਾਂ, ਜੇ ਤੂੰ ਐਂ ਕਹਦੇ ਵੀ ਹਾਂ ਵੀ ਐਂ ਪੱਕੀ ਮੰਨਿਆ।
ਮੈਨੂੰ ਐਂ ਲੱਗਦਾ ਵੀ ਦਿਲ 'ਚ ਕੁਛ ਨਹੀਂ ਹੈਗਾ, ਊਂ ਹੀ ਬੋਲੀ ਜਾਂਦਾ।
ਉਹ ਯਾਰ ਉਹਨੂੰ ਬਸ ਆਹੀ ਆਹੀ ਹੋਆ ਵੀ ਮੈਂ ਯਾਰ ਆਪਦੇ ਮੁੰਡੇ ਨੂੰ ਕਿਸੇ ਚੰਗੇ ਘਰ ਵਿਆਹਾਂ ਹੈ, ਕੋਈ ਕੋਈ ਕੁੜੀ ਐ ਹੋਵੇ, ਪੜ੍ਹੀ ਲਿਖੀ ਹੋਵੇ, ਨੌਕਰੀ ਤੇ ਲੱਗੀ ਹੋਵੇ, ਐ ਹੋਵੇ, ਸੌ ਹੁੰਦਾ ਯਾਰ ਮਾਂ ਪਿਓ ਦੇ।
ਉਹ ਯਾਰ ਇਹ ਤਾਂ ਆਪਦੀ ਆਪਦੀ ਸੋਚ ਆ।
ਹੈਂ।
ਮੇਰੀ ਗੱਲ ਸੁਣ, ਹੁਣ ਜੇ ਉਹੀ ਗੱਲ ਆ, ਗੱਲ ਕਹਿਣੀ ਤਾਂ ਨਹੀਂ ਚਾਹੀਦੀ, ਜੇ ਕੋਈ ਆਪਦੀ ਨਾਲ ਇਹੋ ਜਿਹਾ ਹੋ ਜਾਂਦਾ ਫਿਰ ਉਹ ਕਿਸੇ ਨਾਲ ਕਰਦੇ ਨਾ, ਇਹ ਤਾਂ ਹੁਣ ਹੋਣੀ ਹੀ ਹੁੰਦੇ ਆ ਗੱਲ।
ਓਏ ਉਹ ਤਾਂ ਮੈਂ ਵੀ ਕਹੀ ਜਾਂਦਾ ਵੀ ਚੱਲ ਕੋਈ ਗੱਲ ਨਹੀਂ ਯਾਰ, ਜਦੋਂ ਤੁਹਾਡੀ ਮਰਜ਼ੀ ਹੈਗੀ ਆ ਹਨਾ, ਵੀ ਯਾਰ ਸਹੀ ਹੈ ਯਾਰ। ਤੇ
ਚੱਲ ਦੇਖ ਲੈ ਫਿਰ, ਮੇਰੀ ਗੱਲ ਸੁਣ, ਕਾਹਦੇ ਵਾਸਤੇ ਵਿਚੋਲੇ ਨਾਲ ਊਂ ਤਾਂ ਮੇਰੀ ਗੱਲ ਹੋਈ ਸੀਗੀ, ਮੈਂ ਕਿਹਾ ਵੀ ਐਂ ਕਰਕੇ ਕੁੜੀ ਪ੍ਰਾਹੁਣਾ ਆਏ ਹੋਏ ਆ, ਉਹ ਕਹਿੰਦਾ ਜੇ ਟਾਈਮ ਲੱਗਿਆ, ਜੇ ਬਾਪੂ ਮੰਨਦਾ, ਕਹਿੰਦਾ ਮੈਨੂੰ ਮਾੜਾ ਜਿਹਾ ਦੱਸ ਦੀ, ਤੇ ਕਹਿੰਦਾ ਮੈਂ ਉਹਨਾਂ ਨੂੰ ਕਹਿ ਦੂੰਗਾ ਤੁਸੀਂ ਜਾ ਕੇ ਮਿਲੋ।
ਹਾਂ
ਤੇ ਮੈਂ ਫੋਨ ਕਰਦਾ ਫਿਰ ਉਹਨਾਂ ਨੂੰ, ਵਿਚੋਲੇ ਨੂੰ ਕਰ ਦਿੰਦਾ, ਉਹ ਆਪ ਹੀ ਕਰ ਦੂ।
ਚੱਲ ਪਹਿਲਾਂ ਤੇਰੀ ਭੈਣ ਨੂੰ ਪੁੱਛ ਜਾ ਕੇ, ਉਹਦੇ ਨਾਲ ਕਰ ਗੱਲ।
ਉਹ ਯਾਰ ਹੁਣ ਉਹਨੂੰ ਪੁੱਛਣ ਦੀ ਤੂੰ ਆ ਗਿਆ ਹਜੇ ਉਹਨੂੰ।
ਓ ਯਾਰ ਮੈਂ ਇੱਥੋਂ ਹਾਂ ਕਰਦਾ, ਤੈਨੂੰ ਪਤਾ ਤਾਂ ਹੈਗਾ ਯਾਰ ਤੁਹਾਡੇ ਲਾਣੇ ਦਾ, ਤੈਨੂੰ ਪਤਾ ਨਹੀਂ ਬੰਟੂ ਯਾਰ।
ਉਹ ਫਿਰ ਤੇਰੀ ਹੁਣ ਇੰਨੀ ਕੁ ਤਾਂ ਚੱਲਦੀ ਹੋਊਗੀ, ਤੂੰ ਉਹਨੂੰ ਕਹਿ ਵੀ ਚੱਲ ਕੇ ਆਉਣਾ ਉੱਥੇ।
ਉਹ ਚੱਲਦੀ ਹੁਣ ਇੱਥੇ ਘਰੇ ਤਾਂ ਚੱਲ ਪਾਣੀ ਹੁੰਦੀ ਐ, ਇੱਥੇ ਹੁਣ ਮੈਂ ਕੀ ਕਹੂੰਗਾ ਉਹਨੂੰ।
ਚੱਲ ਚੰਗਾ ਪੁੱਛ ਲੈਨੇ ਆ, ਨਾਲ ਚਾਹ ਦੀ ਘੁੱਟ ਪੀਨੇ ਉਧਰ।
ਤੂੰ ਇੱਥੇ ਹੀ ਲਿਆ ਚਾਹ ਯਾਰ,
ਉਹ ਨਹੀਂ ਉਧਰ ਪੀਵਾਂਗੇ, ਇੱਥੇ ਲਾਈਟ ਵਗ ਗਈ ਹੁਣ, ਪਸੀਨੋ ਪਸੀਨ ਤਾਂ ਹੋਈ ਜਾਂਦੇ ਆ। ਆ ਜਾ।
ਤੁਸੀਂ ਕਿਤੇ ਨਹੀਂ ਬੈਠਣ ਦਿੰਦੇ ਯਾਰ।
ਉਹ ਬੈਠਣ ਨੂੰ ਉੱਥੇ ਬਾਹਰ ਬੈਠੇ ਖੁੱਲੀ ਹਵਾ ਚ, ਆ ਜਾ।
ਹੋਰ ਯਾਰ।
ਆ ਬੈਠੀ ਆ ਮੀਤ, ਕੀ ਕਰਦੀ ਮੀਤ?
ਕੁਛ ਨਹੀਂ ਤਾਈ ਜੀ, ਬਸ ਤੁਸੀਂ ਆ ਗਏ ਹੈ, ਇੰਨੀ ਧੁੱਪੇ ਫਿਰ ਬਿਮਾਰ ਹੋ ਜਾਓਗੇ।
ਮੀਤ, ਮੈਂ ਤਾਂ ਤੈਨੂੰ ਲੈਣ ਆਈ ਆ।
ਹਾਂ। ਅੱਛਾ, ਲੈਣ ਆਇਆ ਤਾਈ ਜੀ?
ਹਾਂ।
ਤੇ ਕੋਈ ਗੱਲ ਨਹੀਂ, ਵਗ ਜੂੰਗੀ। ਕੰਮ ਸੀਗਾ ਕੋਈ?
ਤੂੰ ਕੱਪੜੇ ਪਾ ਉਹਦੇ ਬੈਗ 'ਚ ਤੇ ਮੇਰੇ ਨਾਲ ਚੱਲ ਘਰੇ।
ਨਾ ਕੀ ਹੋ ਗਿਆ ਤਾਈ, ਕੋਈ ਢਿੱਲਾ ਮੱਠਾ ਕਰੇ ਕਾਹਦੇ ਵਾਸਤੇ ਕੱਪੜੇ?
ਢਿੱਲਾ ਮਿੱਸਾ ਨਹੀਂ ਹੈਗਾ, ਮੈਂ ਦੇਖ ਲਿਆ ਤੇਰੀ ਭਾਬੀ ਦੇ ਲੱਛਣ। ਤੇਰੀ ਭਾਬੀ ਨੀ ਤੈਨੂੰ ਰੋਟੀ ਦੇ ਸਕਦੀ, ਤੈਨੂੰ ਕੰਧ ਨਾ ਮਾਰਿਆ ਨੇ ਚਲਾ ਕੇ ਕਨੋਲੀ ਨਾ, ਮੈਂ ਸਭ ਦੇਖਦੀ ਸੀ ਤੈਨੂੰ, ਮੈਥੋਂ ਨੀ ਦੇਖ ਹੁੰਦਾ ਤੇਰਾ ਹੈ।
ਹਾਏ ਹਾਏ, ਮੇਰੀ ਗੱਲ ਸੁਣ ਤਾਈ ਜੀ, ਤੁਸੀਂ ਕਿਉਂ ਗੁੱਸਾ ਕਰੀ ਜਾਂਦੇ ਹੋ? ਨਾਲੇ ਤੁਹਾਨੂੰ ਕੌਣ ਕਹਿੰਦਾ ਵੀ ਭਾਬੀ ਮੈਨੂੰ ਐਂ ਕਰਦੀ ਹੈਗੀ? ਭਾਬੀ ਕੁਛ ਨਹੀਂ ਕਹਿੰਦੀ ਹੈਗੀ ਮੈਨੂੰ।
ਮੀਤ, ਮੈਂ ਆਪਦੇ ਅੱਖੀਂ ਦੇਖ ਲਿਆ, ਆਪਦੇ ਅੱਖੀਂ ਤੈਨੂੰ, ਤਾਂ ਹੀ ਤੂੰ ਚੁੱਪ ਚੁੱਪ ਰਹਿਨੀ ਆ।
ਤਾਈ ਜੀ ਤੁਹਾਨੂੰ ਨਹੀਂ ਨਹੀਂ ਤਾਈ ਜੀ, ਤੁਹਾਨੂੰ ਨਾ ਭੁਲੇਖਾ ਲੱਗ ਗਿਆ ਹੋਊ। ਉਹ ਤਾਂ ਭਾਬੀ ਨੇ ਉਹ ਨਾ ਭਰਿੰਡ ਜੀ ਆ ਗਈ ਸੀ, ਉਹਦਾ ਕਰਕੇ ਮੈਨੂੰ ਐਂ ਜੇ ਪਰੇ ਕੀਤਾ ਸੀ। ਉਹ ਕਹਿੰਦੀ ਭਰਿੰਡ ਨਾਲ ਲੜ ਜੇ, ਤੈਨੂੰ ਭੁਲੇਖਾ ਲੱਗ ਗਿਆ।
ਮੀਤ, ਤੂੰ ਚੁੱਪ ਕਰਕੇ ਮੇਰੇ ਨਾਲ ਚੱਲ, ਖੜੀ ਹੋ, ਪਾ ਕੱਪੜੇ, ਚੱਕ ਬੈਗ।
ਬੈਗ ਚੱਕ, ਤੈਨੂੰ ਮੈਂ ਕਿਹੜਾ ਕਹਿਤਾ।
ਬੈਗ ਤਾਂ ਤਾਈ ਚੱਕ ਲੈਣੀ ਆ, ਕੋਈ ਨਹੀਂ, ਐਨੀ ਕਿਉਂ ਕਾਹਲੀ ਕਰੀ ਜਾਂਦੇ ਹੋ? ਚਲ ਮੈਂ ਭਾਬੀ ਨੂੰ ਪੁੱਛ ਲਾਂ ਕੀ ਕਹਿੰਦੇ ਆ, ਮੈਂ ਉਧਰ ਊਂ ਦੋ ਦਿਨ ਵਗ ਜਾਂਦੀ ਆ ਜੇ ਕੋਈ ਕੰਮ ਆ ਤਾਂ।
ਉਹ ਪੁੱਛੇ ਹੀ ਆ ਭਾਬੀ ਨੂੰ, ਭਾਬੀ ਨੂੰ ਕੋਈ ਨਹੀਂ ਪੁੱਛਣਾ ਤੈਂ। ਤੂੰ ਚੱਕ ਆਦਾ ਬੈਗ, ਭਾਬੀ ਤੇਰੇ ਤੇ ਕੋਈ ਕੰਧ ਨਹੀਂ ਸਿੱਟ ਦੂਗੀ।
ਚਲ ਨਾ ਮੈਂ ਕੋਈ ਨਹੀਂ, ਫਿਰ ਵੀ ਮਾੜਾ ਜਾ ਕੇ ਆਉਣੀ ਆ ਭਾਬੀ ਕੋਲ।
ਚੱਕ ਬੈਗ, ਪਾ ਕੱਪੜੇ। ਨਹੀਂ, ਭਾਬੀ ਕੋਲੇ ਨਹੀਂ ਜਾਣਾ ਮੀਤ, ਤੂੰ ਤਾਂ ਉਹਦਾ ਬੈਗ ਹੀ ਚੱਕਣਾ, ਮੇਰੇ ਨਾਲ ਹੀ ਚੱਲਣਾ।
ਚੱਲ ਤਾਈ, ਵਗ ਜਾਂਦੀ ਆ।
ਤੂੰ ਡਰਨਾ ਭਾਬੀ ਤੋਂ, ਮੈਂ ਹੈਗੀ ਆ। ਭਾਬੀ ਤੋਂ ਕੀ ਡਰਨਾ ਤੈਂ? ਇਹ ਤਾਂ ਹੋਰ ਵੀ ਕੁਝ ਕਰੂਗੀ। ਆਏ ਨਹੀਂ ਮੈਥੋਂ ਕੁੜੀ ਦੇਖ ਕੇ, ਅੱਖੀ ਦੇਖ ਕੇ ਨਹੀਂ ਮੱਖੀ ਨਿਗਲੀ ਜਾਂਦੀ ਮੈਥੋਂ।
ਉਹ ਕੁੜੀਏ, ਲਿਆ ਚਾਹ ਦੀ ਘੁੱਟ, ਮਹੀਨਾ ਲਾਤਾ ਦੱਸ।
ਹੋਰ ਬੁਲਾ ਲਾ ਯਾਰ।
ਆ ਗਈ।
ਆ ਗਈ, ਦੱਸ ਘੁੱਟ ਚਾਹ ਦੀ ਕਿਹਾ ਤੈਨੂੰ, ਉੱਥੇ ਵੀ ਇੰਨਾ ਚਿਰ ਹੋ ਗਿਆ। ਤਾਂ ਬਹਿ ਜਾ, ਗੱਲ ਕਰਨੀ ਸੀ ਤੇਰੇ ਨਾਲ। ਦੱਸਣਾ ਤਾਂ ਕੀ ਆ, ਮੈਂ ਤਾਂ ਇਹਨੂੰ ਇਹ ਕਿਹਾ ਸੀ ਮੈਂ ਤੁਸੀਂ ਦੋਨੇ ਜਾਣੇ ਜਾ ਕੇ ਗੱਲ ਕਰ ਲੈਂਦੇ ਉੱਥੇ।
ਮੈਂ ਉੱਥੇ ਗਈ ਤਾਂ ਸੀਗੀ ਬਈ, ਜਦੋਂ ਅਗਲੇ ਕੋਈ ਜਵਾਬ ਨਹੀਂ ਦਿੰਦੇ ਹੈਗੇ, ਮੈਂ ਤਾਂ ਨਹੀਂ ਜਾਂਦੀ ਹੈਗੀ।
ਅਗਲੇ ਨੂੰ ਤੂੰ ਆਪ ਤਾਂ ਕਹੀ ਗਈ ਆ ਵੀ ਘਰੇ ਕੋਈ ਬੁੱਢੀ ਟੱਕਰ ਹੀ ਨਹੀਂ ਹੈਗੀ, ਜੇ ਕੋਈ ਟੱਕਰੂਗਾ ਫੇਰ ਹੀ ਤੈਨੂੰ ਕੋਈ ਜਵਾਬ ਦੇਣਗੇ।
ਫਿਰ ਕੁੜੀ ਦਾ ਭਰਾ ਤਾਂ ਟੱਕਰਿਆ ਹੀ ਸੀ, ਉਹਨੇ ਕੋਈ ਗੱਲ ਦੱਸਣੀ ਸੀ ਮੈਨੂੰ।
ਉਹੀ ਤਾਂ ਹੈ।
ਉਹ ਯਾਰ ਤੂੰ ਸਮਝਾਣਾ ਵੀ ਪਹਿਲੀ ਵਾਰ ਗਈ ਆ, ਕੋਈ ਜਾਣ ਨਹੀਂ ਪਛਾਣ ਨਹੀਂ ਹੈਗੀ, ਹੌਲੀ ਹੌਲੀ ਗੱਲਬਾਤ ਹੁੰਦੀ ਆ।
ਉਹ ਮੈਂ
ਅੱਜ ਜਾ ਉੱਥੇ ਕੋਈ ਉਹਨਾਂ ਦੇ ਘਰ ਦੀ ਕੋਈ ਬੁੜੀ।
ਇਹਨੂੰ ਕੱਲੀ ਨੂੰ ਭੇਜ ਦਨੇ ਯਾਰ।
ਨਾ ਬਈ, ਮੈਂ ਤਾਂ ਨਹੀਂ ਕੱਲੀ ਜਾਂਦੀ ਹੈਗੀ।
ਉਹ ਮੈਨੂੰ ਤਾਂ
ਕਿਉਂ ਕੱਲੀ ਨੂੰ ਕੀ ਹੁੰਦਾ? ਉਹਦੇ ਕੀ ਗਈ ਨਹੀਂ ਹੈਗੀ, ਉਹਦੇ ਬਿਨਾਂ ਪੁੱਛੇ ਟੱਪ ਗਈ ਤੇ ਹੁਣ ਕੀ ਹੁੰਦਾ ਤੈਨੂੰ?
ਮੈਂ ਨਹੀਂ ਜਾਂਦੀ ਹੈਗੀ ਕੱਲੀ।
ਦੇਖ ਲੈ, ਐਹਰ ਜੀ ਅੜਪਾ ਭਰਾਵਾ।
ਉਹ ਉਹੀ ਗੱਲ ਆ, ਗੁੜਤੀ ਬਾਪੂ ਨੇ ਦਿੱਤੀ ਹੋਈ ਆ, ਮੈਂ ਦੱਸ ਕੀ ਕਰਾਂ।
ਮੇਰੇ ਮੱਥੇ ਮਾਰਤੀ ਇਹ ਚੱਕ ਕੇ।
ਤੁਸੀਂ ਆਪ ਦਾ ਦੇਖ ਲਓ ਯਾਰ, ਜਿਵੇਂ ਲੋਟ ਲੱਗਦਾ।
ਕਰਮਾਂ 'ਚ ਧਰੀ ਪਈ ਸੀ ਇਹ।
ਤੈਨੂੰ ਕੰਮ ਆ ਕੋਈ?
ਉਹ ਕੰਮ ਤਾਂ ਕੀ ਹੈ ਯਾਰ, ਇਹ ਹੁਣ ਪਹਿਲਾਂ ਜਾ ਕੇ ਆਈ ਅਗਲੇ ਨਾਲ ਜਿਵੇਂ ਗੱਲ ਕਰੀ ਹੈ, ਘਰੇ ਆਊਗੀ।
ਤੂੰ ਮੇਰੀ ਗੱਲ ਸੁਣ ਭੈਣੇ, ਗੱਲ ਤਾਂ ਇਹ ਸਹੀ ਕਹਿੰਦਾ, ਤੂੰ ਇੱਕ ਵਾਰੀ ਜਾਇਆ ਤੇਰੇ ਕਿਹੜਾ ਕੋਈ ਗੱਲ ਪੈਂਦੇ ਆ, ਆਪਾਂ ਕੀ ਚੋਰੀ ਡਾਕਾ ਕਰਨ ਚੱਲੇ ਆ, ਵਿਆਹ ਦੀ ਗੱਲ ਹੀ ਕਰਨ ਚੱਲੀ ਆ।
ਹੋਰ ਹੁਣ
ਤੁਸੀਂ ਤਾਂ ਆਏ ਸੰਨੇ ਸੰਨ ਮੈਨੂੰ ਫਸਾ ਦਿੰਦੇ ਹੋਗੇ।
ਸੰਨੇ ਸੰਨ ਉਦੋਂ ਤਾਂ ਵੱਡੀ ਵਿਚੋਲਣ ਬਣੀ ਫਿਰਦੀ ਸੀ ਮੂਹਰੇ ਹੋਈ।
ਉਹਦੇ ਬਾਪੂ ਨੇ ਨਾ ਮੇਰੇ ਬਹੁਤ ਹਿਆ ਲਾਇਆ ਸੀਗਾ।
ਉਹ ਚੱਲ ਹੁਣ ਤਾਂ ਗੱਲ ਟੈਗੀ ਆ, ਬਾਪੂ ਨੇ ਹਜਾ ਲਾਇਆ ਸੀ, ਹੁਣ ਮੰਨ ਵੀ ਗਿਆ ਬਾਪੂ।
ਉਹੀ ਤਾਂ ਗੱਲ ਆ।
ਚੱਲ ਕੋਈ ਨਾ, ਚੰਗਾ ਮੈਂ ਵਗ ਜੂੰਗਾ, ਬਾਪੂ ਨੂੰ ਚਾਹ ਫੜਾਇਆ ਮਾਂ।
ਫੜਾਇਆ ਫੜਾਇਆ ਚਾਹ ਤਾਂ ਸਗੋਂ ਉਹਨੂੰ ਪਹਿਲਾਂ ਫੜਾਇਆ ਘਰੋਂ, ਮੁੜ ਕੇ ਉਹਦਾ ਪਤਾ ਹੀ ਹੈ।
ਉਹੀ ਤਾਂ ਹੈ।
ਚੱਲ ਕੋਈ ਨਾ ਯਾਰ, ਜਾਵੇ।
ਚੱਲ ਮੈਂ ਕਹਿਣਾ ਮੈਂ ਯਾਰ ਪਿੰਡ ਬਾਜ ਨਾ ਤੂੰ ਛੱਡਿਆ ਹੀ ਇਹਨੂੰ।
ਉਹ ਨਹੀਂ, ਤੂੰ ਰਹਿ, ਤੜਕੇ ਵਗ ਜਾ।
ਉਹ ਘਰੇ ਵੀ ਔਖਾ ਹੋ ਜਾਂਦਾ ਫਿਰ।
ਉਹ ਕੋਈ ਨਾ, ਆ ਜਾਣ ਦੇ ਨੂੰ ਤੂੰ, ਆਪਾਂ ਇੰਨੇ ਮੈਂ ਲਿਆਉਣਾ ਖਾਣ ਪੀਣ ਨੂੰ, ਆਪਾਂ ਕਰਦੇ ਆ ਪ੍ਰੋਗਰਾਮ।
ਚੱਲ ਕੋਈ ਨਾ, ਦੇਖਦਾ ਇਹ ਟਾਈਮ ਨਾਲ ਮੁੜਿਆ ਆਈ ਤਾਂ ਫਿਰ ਪਿੰਡ ਪਾ ਜਾਂਗੇ, ਪਰ ਟਾਈਮ ਨਾਲ ਤਾਂ ਬੁੜੀਆਂ ਕਿੱਥੇ ਮੁੜਦੀਆਂ ਹੁੰਦੀਆਂ।
ਨਹੀਂ ਨਹੀਂ, ਆ ਜੂਗੀ, ਇੱਥੇ ਕਿਹੜਾ ਕੋਈ ਸਕੀਰੀ ਚੱਲੀ ਆ, ਉੱਥੇ ਗੱਲਬਾਤ ਕਰਨੀ ਆ, ਕਰਕੇ ਆ ਜੂਗੀ।
ਚੱਲ ਕੋਈ ਨਾ, ਚਾਹ ਪੀ ਲੈ ਫਿਰ।
ਚਾਹ ਪੀ ਤੂੰ, ਮੁੜ ਕੇ ਠੰਡੀ ਹੋ ਜੂਗੀ।
ਤਾਈ ਵੀ ਨਾ ਦੂਜੇ ਤੀਜੇ ਦਿਨ ਹੀ ਮੀਤ ਨੂੰ ਲੈ ਜਾਂਦੀ ਐ, ਐ ਨਹੀਂ ਪਤਾ ਵੀ ਘਰੇ 2900 ਕੰਮ ਐ, ਵੀ ਕੰਮ ਤਾਂ ਬੰਦੇ ਦੇ ਹੋ ਲੈਣ ਦਿਓ, ਸਾਰਾ ਦਿਨ ਕੁੜੀ ਨੂੰ ਵਿਹਲੀ ਸਮਝਦੇ ਐ।
ਧੋਈ ਚੱਲ ਭਾਂਡੇ।
ਕਿਉਂ, ਇਹ ਜਿਹਾ ਕੀ ਹੋ ਗਿਆ? ਭਾਂਡੇ ਧੋਣੀ ਐ।
ਕੁੜੀ ਦਾ ਕੰਮ ਨਹੀਂ ਕਰਾਇਆਗਾ, ਸਾਰਾ ਦਿਨ ਉਹਨੇ ਲੜੀ ਜਾਂਦੀ ਰਹਿੰਦੀ, ਐਡੀ ਤੇਰੀ ਜੀਭ ਲੱਗੇ ਲੁਤਰੋ। ਅੱਜ ਤਾਈ ਨੇ ਦੇਖ ਲਿਆ ਕੁੜੀ ਨੂੰ ਕੁੱਟਦੀ ਨੂੰ, ਨਾ ਉਹਦੀਆਂ ਬਾਹਾਂ ਮਰੋੜੀ ਨੇ, ਕੁੜੀ ਤੋਂ ਕੀ ਭਾਲਦੀ ਐ ਤੂੰ?
ਉਹ ਮੈਂ ਕੀ ਭਾਲਣਾ ਸੀ, ਉਹ ਤਾਂ ਥੱਲੇ ਡਿੱਗਦੀ ਸੀ, ਉਹਦੀ ਬਾਂਹ ਫੜੀ ਸੀ ਮੈਂ।
ਤੂੰ ਗੱਪ ਨਾ ਮਾਰਿਆ ਕਰ, ਮੇਰੇ ਕੋਲ ਘਸਾੜ ਭੰਨ ਦੂੰ ਮੈਂ। ਮੈਨੂੰ ਸਾਰਾ ਕੁਝ ਦੱਸਤਾ ਤਾਈ ਨੇ।
ਵੀ ਆਹ ਦਾਰੂ ਕਿੱਧਰੋਂ ਪੀ ਫਿਰਦਾ ਮੁਸਕ ਮਰ।
ਦਾਰੂ ਦਾਰੂ ਪੀ ਕੇ ਲੋਟ ਆਉਣੀ ਤੁਸੀਂ, ਦਾਰੂ ਪੀਣ ਲਾ ਦੇ ਤੇਰੇ ਵਰਗੇ ਤੀਵੀਆਂ ਦਾਰੂ ਨਾਰੂ ਲਾ ਰੱਖੀ ਐ।
ਮੈਂ ਤਾਂ ਸਮਾਧੀ ਤੈਨੂੰ ਐਂ ਕਹਿੰਦੀ ਸੀ ਵੀ ਤਾਈ ਕੇ ਆਪਣਾ ਘਰ ਪਾੜੀ ਜਾਂਦੇ ਆ, ਕੁੜੀ ਨੂੰ ਲੈ ਗਈ ਸਿਖਾ ਕੇ।
ਮੈਂ ਸਾਰਾ ਕੁਝ ਜਾਣਦਾ, ਠੀਕ ਐ? ਕੋਈ ਕੁੜੀ ਨੇ ਤਾਂ ਤਾਈ ਘਰ ਨਹੀਂ ਪੜਦੀ, ਤੂੰ ਆਪਦੀ ਕਰਤੂਤ ਆਪ ਖੜਿਆਉਣੀ ਐ, ਹੈਂ? ਅੱਗੇ ਮੈਂ ਦਾਰੂ ਨਹੀਂ ਪੀਂਦਾ ਹੁੰਦਾ ਸੀ, ਉਦੋਂ ਜੋ ਪੀਂਦਾ ਹੁੰਦਾ ਉਹ ਡਰਦੀ ਹੁੰਦੀ। ਹੁਣ ਜਦੋਂ ਸਾਲ ਦੀ ਛੱਡੀ ਐ, ਚੰਬਲ ਗਈ ਤੈਨੂੰ ਉਦੋਂ। ਹੁਣ ਕੁੜੀ ਦਾ ਤੂੰ ਘਰ ਕਿਉਂ ਨਹੀਂ ਬਸਣ ਦਿੰਦੀ?
ਉਹ ਮੈਂ ਘਰ ਨੂੰ ਦੱਸ ਕੀ ਕਹਿਣੀ ਐ?
ਘਰ ਕੁੜੀ ਦੀ ਤੂੰ ਉਹਦੇ ਅੱਗੇ ਬਿਪਤਾ ਆਈਆਂ ਪਈਆਂ ਇੰਨੀਆਂ।
ਲੋ ਜੇ ਮਾੜਾ ਮੋਟਾ ਇੱਕ ਅੱਧਾ ਲੱਪੜਾ ਏ ਲਾ।
ਤੇਰੇ ਮਰ ਤੇਰੇ ਮਰ ਹੈ ਹੁਣ ਆਦੇ ਵਾਰੀ ਕਿਵੇਂ ਲਾਵਾ ਤੈਨੂੰ?
ਵਾਲਾ ਕੱਸ ਕੇ ਮਾਰੀਆਂ ਨੇ।
ਕਾਸ ਕੇ ਮਾਰਿਆ ਤੇਰੇ, ਤੈਨੂੰ ਚੰਬਲੀ ਚੰਬਲੀ ਐ ਦਿਨੋਂ ਦਿਨ।
ਰੋਟੀ ਲੱਗੀ, ਤਾਈ ਆ ਕੇ ਘਰੇ ਲੜਾਉਂਦੀ ਐ।
ਤਾਈ ਆ ਗਈ, ਰੋਟੀ ਲੱਗੀ, ਹੋਰ ਖਾਈ ਨਹੀਂ ਪਤਾ, ਹੋਰ ਖਾਈ, ਹੋਰ ਖਾਈ। ਚੱਲ ਘਰੋਂ ਨਿਕਲ ਬਾਹਰ ਮੇਰੇ, ਚੱਲ।
ਨਾ, ਇਸ ਵੇਲੇ ਮੈਂ ਕਿੱਧਰ?
ਜੇ ਇਸੇ ਘਰੇ ਮੇਰੀ ਭੈਣ ਰਹੂਗੀ ਤਾਂ ਤੂੰ ਰਹੇਗੀ, ਨਹੀਂ ਤੂੰ ਵੀ ਨਹੀਂ ਰਹਿਣਾ। ਚੱਲ ਲੈ ਕੇ ਅੱਜ ਮੇਰੀ ਤਾਈ ਲੈ ਕੇ ਆਈ ਹੈ ਕੁੜੀ ਨੂੰ, ਉਵੇਂ ਲਿਆ ਜਾਂ ਭੱਜ ਫੇਰ ਘਰੇ ਵੜੀ ਨਹੀਂ, ਘਰੇ ਨਾ ਵੜੀ। ਪਈ ਆ ਕਿਤੇ ਕੁਛ ਨਹੀਂ ਹੁੰਦਾ, ਮੈਂ ਤਾਂ ਹੋਟਲ ਤੋਂ ਖਾ ਲੂੰਗਾ। ਇਹ ਨਹੀਂ ਗਾ ਸਾਨੂੰ ਕੁਛ ਕਰੂਗੀ। ਜੇ ਨਾ ਇਹਨੇ ਨਿੱਘ ਨਾ ਹੁੰਦੇ, ਇਹ ਫਿਰ ਚੰਬਲ ਜਾਂਦੀ। ਹੁਣ ਇਹ ਸੁਧਰ ਜੂਗੀ, ਕੁਛ ਨਹੀਂ ਹੁੰਦਾ। ਹੋਰ ਲਾਉਣੀ ਅਸੀਂ ਕੱਚ ਰਹਿ ਗਈ, ਨਹੀਂ ਫੇਰ ਦੇਖਦੇ ਹਾਂ ਉਹਨੂੰ ਆਪੇ ਲੈ ਕੇ ਆਉਂਦੀ ਹੈ ਕੁੜੀ ਤੋਂ ਲੈ ਕੇ ਨਹੀਂ ਆਉਂਦੀ।
ਆ ਕੁੜੀ ਕਿਹਦੀ ਐ? ਮੈਂ ਤੈਨੂੰ ਪਛਾਣਿਆ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਮੈਂ ਤੈਨੂੰ ਪਛਾਣਿਆ ਨਹੀਂ ਕੁੜੀਏ।
ਮੈਨੂੰ ਤਾਂ ਜੱਗੇ ਬਾਈ ਨੇ ਭੇਜਿਆ ਜੀ।
ਅੱਛਾ, ਕਿਵੇਂ?
ਹਾਂਜੀ, ਉਹ ਮੀਤ ਦੇ ਰਿਸ਼ਤੇ ਬਾਰੇ ਗੱਲ ਕਰੀ ਸੀ ਜੀ ਅਸੀਂ ਉਹਨਾਂ ਕੋਲੇ।
ਚੱਲ ਆਪਾਂ ਘਰੇ ਚੱਲਦੇ ਆਂ ਫਿਰ, ਘਰੇ ਚੱਲ ਕੇ ਗੱਲ ਕਰ।
ਘਰੇ ਤਾਂ ਚੱਲ ਕੋਈ ਨਾ ਜੀ, ਬਸ 2 ਮਿੰਟ ਇੱਥੇ ਬਹਿ ਕੇ ਗੱਲ ਕਰ ਲੈਂਦੇ ਆਪਾਂ।
ਇੱਥੇ ਤਾਂ ਜਗ੍ਹਾ ਹੀ ਹੈ ਨਹੀਂ ਬੈਠਣ ਵਾਲੀ ਚੱਜ ਦੀ।
ਚੱਲ ਕੋਈ ਨਹੀਂ, ਕੁਛ ਨਹੀਂ ਹੁੰਦਾ, ਇੱਥੇ ਬੈਠ ਜਾਣਾ, 2 ਮਿੰਟ ਗੱਲ ਕਰਨੀ ਹੈਗੀ।
ਚੱਲ ਫਿਰ ਬਹਿ ਜਾ ਕਰ।
ਤੁਸੀਂ ਤਾਂ ਮਿਲ ਗਏ, ਮੈਨੂੰ ਇੰਨੇ ਹੀ ਬਥੇਰਾ ਗਾ। ਬੈਠੋ ਜੀ।
ਹਾਂ, ਦੱਸ ਭਾਈ।
ਅਸੀਂ ਤਾਂ ਜੀ ਰਿਸ਼ਤਾ ਲੈ ਕੇ ਆਏ ਸੀਗੇ।
ਅੱਛਾ।
ਹਾਂਜੀ, ਮੇਰੇ ਭਰਾ ਦਾ ਰਿਸ਼ਤਾ ਮੀਤ ਵਾਸਤੇ ਲੈ ਕੇ ਆਏ ਸੀਗੇ ਜੀ।
ਅੱਛਾ ਅੱਛਾ।
ਤੇ ਮੈਂ ਇੱਕ ਦੋ ਵਾਰੀ ਉਹਨਾਂ ਦੇ ਘਰੇ ਵੀ ਆਈ ਆਂਗੀ।
ਅੱਛਾ, ਹੈਪੀ ਕੋਲੇ?
ਉਹ ਹਾਂਜੀ ਹਾਂਜੀ, ਹੈਪੀ ਮੀਤ ਦੇ ਭਰਾ ਦਾ ਹੀ।
ਆਹੋ, ਹਾਂ।
ਹਾਂਜੀ, ਤੇ ਉਹਨਾਂ ਨੇ ਸਾਨੂੰ ਕੋਈ ਜਵਾਬ ਸਵਾਬ ਦਿੱਤਾ ਨਹੀਂ ਹੈਗਾ ਗਾ।
ਅੱਛਾ, ਤੇ ਤੁਹਾਨੂੰ ਪਤਾ ਹੀ ਹੈਗਾ ਉਹ ਕੁੜੀ ਉਹ ਤਾਂ ਦਾਜੂ ਹੈ।
ਸਾਨੂੰ ਇਹਨਾਂ ਗੱਲਾਂ ਬਾਰੇ ਤਾਂ ਸਭ ਕੁਝ ਪਤਾ ਹੈ ਜੀ। ਦੇਖੋ, ਸਾਨੂੰ ਇਸ ਗੱਲ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ ਗੀ। ਮੇਰਾ ਭਰਾ ਉਹ ਕਹਿੰਦਾ ਵੀ ਕੋਈ ਗੱਲ ਨਹੀਂ, ਉਹ ਕਹਿੰਦਾ ਮੈਂ ਉਸ ਕੁੜੀ ਦਾ ਰਿਸ਼ਤਾ ਲਊਂਗਾ। ਅਸੀਂ ਤਾਂ ਜੀ ਮਤਲਬ ਕਿ ਕੋਈ ਖਰਚਾ ਵੀ ਨਹੀਂ ਅਸੀਂ ਤਾਂ ਕੋਈ ਕਰਾਉਣਾ ਚਾਹੁੰਦੇ, ਅਸੀਂ ਤਾਂ ਆਪਦੇ ਕੱਪੜੇ ਪਵਾ ਕੇ ਆਪ ਹੀ ਲੈ ਜਾਂਗੇ, ਕੋਈ ਤੁਹਾਡਾ ਪੰਜੀ ਦਾ ਖਰਚਾ ਵੀ ਨਹੀਂ ਕਰਾਉਂਦੇ ਹੈਗੇ।
ਚੱਲ ਕੋਈ ਨਹੀਂ, ਫਿਰ ਉਹ ਤਾਂ ਮੈਂ ਕਹਿ ਦੂੰ ਹੈਪੀ ਨੂੰ। ਉਹਦੀ ਭਰਜਾਈ ਤਾਂ ਘੱਟ ਹੀ ਗੱਲ ਸੁਣਦੀ ਆ, ਉਹਦੀ ਭਰਜਾਈ ਦਾ ਆਪਦਾ ਕੰਮ ਧੰਦੇ ਤਾਂ ਹੀ ਧਿਆਨ ਹੈ ਵੀ ਮੇਰਾ ਕੰਮ ਕਰੀ ਜਾਂਦੀ ਹੈ, ਕੰਮ ਹੋਈ ਜਾਂਦਾ ਘਰ ਦਾ। ਤੇ ਭਾਈ ਉਹ ਕੁੜੀ ਨੂੰ ਮੈਂ ਜ਼ਰੂਰ ਤੋਰੂੰ ਹੈਪੀ ਨੂੰ ਕਹਿ ਕੇ।
ਹਾਂਜੀ। ਉਹ ਦੇਖੋ ਜੀ, ਅਸੀਂ ਉਹ ਆ ਤਾਂ ਪਹਿਲਾਂ ਵੀ ਦੋ ਤਿੰਨ ਵਾਰੀ ਗਏ, ਉਹਨਾਂ ਨੇ ਸਾਨੂੰ ਕੋਈ ਬਰਸਵਾ ਵੀ ਨਹੀਂ ਦਿੱਤਾ। ਤਾਈਓ ਮੈਨੂੰ ਜੱਗੇ ਨੇ ਭੇਜਿਆ ਸੀਗਾ ਜੀ। ਉਹ ਕਹਿੰਦੇ ਉਹਦੀ ਤਾਈ ਆ ਵੀ ਉਹਦੀ ਤਾਈ ਦੀ ਵੀ ਚੱਲਦੀ ਹੈਗੀ, ਉਹਦੇ ਨਾਲ ਗੱਲ ਕਰੋ ਜਾ ਕੇ, ਉਹ ਤੁਹਾਨੂੰ ਦੱਸਣਗੇ ਵੀ।
ਕੁੜੀ ਪਸੰਦ ਆ ਤੁਹਾਡੇ?
ਹਾਂਜੀ, ਸਾਨੂੰ ਸਾਰਾ ਕੁਝ ਫਿੱਟ ਹੈ ਜੀ। ਅਸੀਂ ਵੀ ਮੇਰਾ ਭਰਾ ਵੀ ਕਹਿੰਦਾ ਮੈਂ ਰਿਸ਼ਤਾ ਲੈ ਲੂੰਗਾ, ਵੀ ਮੈਨੂੰ ਕੋਈ ਕਿਸੇ ਤਰ੍ਹਾਂ ਦੀ ਦਿੱਕਤ ਸਾਨੂੰ ਹੈ ਨਹੀਂਗੀ।
ਹਾਂ, ਕੱਲ ਨੂੰ ਨਾ ਭਾਈ ਕੋਈ ਪੰਜ ਤਿੰਨ ਹੋਵੇ ਕੁੜੀ ਨਾਲ।
ਨਹੀਂ ਨਹੀਂ, ਇਹੋ ਜੀ ਕੋਈ ਗੱਲਬਾਤ ਨਹੀਂ ਹੁੰਦੀ ਜੀ। ਬਸ ਅਸੀਂ ਤਾਂ ਤੁਹਾਨੂੰ ਇਹ ਗੱਲ ਕਹਿਣੇ ਆ ਵੀ ਸਾਨੂੰ ਰਿਸ਼ਤਾ ਚਾਹੀਦਾ, ਤੁਸੀਂ ਕਿਸੇ ਕਿਸੇ ਤਰ੍ਹਾਂ ਹੈਪੀ ਬਾਈ ਨਾਲ ਗੱਲ ਕਰੋ।
ਹੋਰ ਆਇਆ ਬਿਲਿਆ, ਉਹ ਪਹਿਲਾਂ ਵਿਚਾਰੀ ਔਖੀ ਹੈਗੀ, ਹੁਣ ਜੇ ਉਹਨੂੰ ਕੋਈ ਚੱਜ ਦਾ ਥਾਂ ਮਿਲ ਜੇ, ਟਿਕਾਣਾ ਮਿਲ ਜੇ, ਚੱਲ ਉਹ ਆਪਦੇ ਘਰੇ ਸੌਖੀ ਬਸੇ।
ਹਾਂਜੀ, ਇਹ ਤਾਂ ਗੱਲ ਹੈਗੀ ਆ, ਸਾਨੂੰ ਉਹਦੇ ਬਾਰੇ ਸਾਰਾ ਕੁਝ ਹੀ ਪਤਾ ਵੀ ਕਿਵੇਂ ਵਿਚਾਰੀ ਨਾਲ ਉਹ ਬੀਤੀ ਆ। ਤਾਈਓ ਤਾਂ ਅਸੀਂ ਕਹਿਣੇ ਆਗੇ ਵੀ ਚਲੋ ਉਹਦੀ ਜ਼ਿੰਦਗੀ ਹੋ ਜੂਗੀ, ਸੁਧਰ ਜੇ।
ਆ ਰੋਜ਼ ਰੋਜ਼ ਕਰਨੇ ਰਿਸ਼ਤੇ ਬਹੁਤ ਔਖੇ ਹੈਗੇ, ਬਗਾਨੇ ਘਰੇ ਜਾਣਾ ਰੋਜ਼ ਬਹੁਤ ਔਖਾ ਹੈਗਾ, ਰੋਜ਼ ਨਵਾਂ ਖਸਮ ਕਰਨਾ, ਤੈਨੂੰ ਪਤਾ ਹੈ।
ਹਾਂਜੀ। ਹਾਂਜੀ, ਇਹ ਤਾਂ ਗੱਲ ਹੈਗੀ ਹੈਗੀ। ਬਾਕੀ ਤੁਸੀਂ ਦੇਖ ਲਓ, ਤੁਸੀਂ ਆਪ ਹੀ ਸਿਆਣੇ ਹੋ ਜੀ। ਅਸੀਂ ਤਾਂ ਹੁਣ ਆਪਦੀ ਮੰਗ ਕੁਛ ਨਹੀਂ ਰੱਖੀ ਹੈਗੀ, ਅਸੀਂ ਤਾਂ ਬਸ ਕੁੜੀ ਸਾਨੂੰ ਚਾਹੀਦੀ ਹੈਗੀ। ਤੁਸੀਂ ਤਿੰਨੇ ਲੀੜੇ ਪਾ ਕੇ, ਅਸੀਂ ਲੀੜੇ ਵੀ ਆਪਦੇ ਲੈ ਜਾਂਗੇ, ਠੀਕ ਆ, ਸਾਨੂੰ ਰਿਸ਼ਤਾ ਦੇ ਦਿਓ ਕੁੜੀ ਦਾ।
ਚੱਲ ਭਾਈ ਕੋਈ ਨੀ, ਕਰ ਲੂੰ ਮੈਂ ਹੈਪੀ ਨਾਲ ਜਾ ਕੇ ਗੱਲ ਘਰੇ।
ਹਾਂਜੀ।
ਚੱਲ ਫਿਰ ਚਾਹ ਚੂ ਬਣਾ ਲੈਨੇ, ਚਾਹ ਪਾਣੀ ਤੇਰੇ ਵਾਸਤੇ।
ਨਾ ਤਾਂ ਚਾਹ ਤਾਂ ਜੀ ਬਸ ਤੁਸੀਂ ਮੈਨੂੰ ਮਿਲ ਗਏ, ਤੁਸੀਂ ਮੇਰੀ ਬਹਿ ਕੇ ਗੱਲ ਸੁਣ ਲਈ 2 ਮਿੰਟ, ਤੁਸੀਂ ਤਾਂ ਮੇਰੇ ਇੰਨਾ ਹੀ ਮਤਲਬ ਕਿ ਬਹੁਤ ਉਹ ਕਰਤਾ ਜੀ।
ਚੱਲ ਕੋਈ ਨੀ, ਚਾਹ ਪਾਣੀ ਤਾਂ ਹੁਣ ਪੁੱਛਣ ਦਾ ਹੱਕ ਹੀ ਸੀ ਸਾਡਾ ਜੇ ਤੂੰ ਆਈ ਹੈ ਭਾਈ।
ਹੂੰ।
ਤੇ ਚੱਲ ਕੋਈ ਨੀ, ਮੈਂ ਹੈਪੀ ਨਾਲ ਕਰਦੀ ਆ ਗੱਲ ਜਾ ਕੇ।
ਦੱਸਿਓ ਜੀ ਸਾਨੂੰ ਗੱਲਬਾਤ ਕਰਕੇ ਨਾ ਸਾਨੂੰ WhatsApp ਦਿਓ।
ਜ਼ਰੂਰ ਅਸੀਂ ਫੋਨ ਕਰਾਂਗੇ, ਚੰਗਾ।
ਹਾਂਜੀ, ਤੁਸੀਂ ਜੱਗੇ ਨੂੰ ਫੋਨ ਕਰਕੇ ਦੱਸ ਦਿਓ ਜੀ, ਉਹ ਸਾਨੂੰ ਆਪੇ ਦੱਸ ਦੇਣਗੇ।
ਠੀਕ ਹੈ, ਠੀਕ ਹੈ।
ਚਲੋ ਠੀਕ ਹੈ ਜੀ, ਚੰਗਾ।
ਚੰਗਾ ਭਾਈ, ਕੋਈ ਨੀ, ਅਸੀਂ ਕਰੂ ਆਥਣ ਨੂੰ ਕਰਾਂਗੇ ਕੋਈ ਗੱਲਬਾਤ।
ਠੀਕ ਠੀਕ ਹੈ ਜੀ।
ਲੈ ਇਹ ਕੁੜੀ ਕਿਵੇਂ, ਕਿਹਨੇ ਇਹਨੂੰ ਦੱਸ ਪਾਈ, ਕਿਵੇਂ ਜੱਗੇ ਕੋਲੇ ਮਿਲੀ। ਚੱਲ ਵਿਚਾਰੀ ਦਾ ਕੋਈ ਚੰਗਾ ਹੀ ਬਣ ਜੇ ਕੰਮ। ਵਿਚਾਰੀ ਮੀਤ ਔਖੀ ਬਹੁਤ ਹੈ, ਉਹਦੀ ਭਰਜਾਈ ਬਹੁਤ ਉਹਨੂੰ ਤੰਗ ਕਰਦੀ ਹੈ। ਜੇ ਕੁੜੀ ਵਿਚਾਰੀ ਬਣ ਜੇ, ਆਪਦੇ ਸਹੁਰੀ ਵਗ ਜੇ, ਤੇ ਮੈਂ ਵੀ ਸੌਖੀ ਹੋ ਜਾ। ਨਹੀਂ ਮੈਨੂੰ ਉਹਦੀ ਚਿੰਤਾ ਵੜ ਵੜ ਖਾਈ ਜਾਂਦੀ ਹੈ, ਮੈਨੂੰ ਤਾਂ ਦਿਨ ਰਾਤ ਊਂਘ ਨਹੀਂ ਆਉਂਦੀ ਮੀਤ ਦੇ ਸੰਸੇ 'ਚ। ਮੀਤ ਬਾਹਲੀ ਔਖੀ ਹੈ ਘਰੇ।
ਸਾਰਾ ਢੂਕਣਾ ਭੰਨਤਾ, ਬਾਹਾਂ ਮਰੋੜ ਮਰੋੜ ਕੇ ਕਮਲੀ ਕਰਤਾ। ਹੁਣ ਤਾਈ ਕੇ ਘਰੇ ਜਾ ਕੇ ਕੀ ਕਹੂੰਗੀ ਵੀ ਮੈਂ ਮੀਤ ਨੂੰ ਲੈਣ ਆਈ ਆ? ਤਾਈ ਤਾਂ ਆਪ ਮੇਰੇ ਗਲ ਪਊਗੀ। ਰੋਟੀ ਲੱਗੀ ਤਾਈ ਨੇ ਨਾ ਮੇਰਾ ਢੂਕਣਾ ਬਣਾ ਕੇ ਰੱਖ। ਤਾਈ ਤੇਰਾ ਵਹਿ ਜੇ ਬੇੜਾ ਇਹ ਜੀ ਦਾ।